ਮੈਂ Patiala Jail 'ਚ ਰਿਹਾ ਇਸੇ ਸੈੱਲ 'ਚ ਮੈਂ ਰਿਹਾ ਜਿਹਦੇ ਵਿੱਚ ਇੰਦਰਜੀਤ ਸੀ, ਹੋਰ ਵੀ ਪੁਲਿਸ ਵਾਲੇ ਸੀ, ਡੀਆਈਜੀ ਦਿਲਬਾਗ ਸਿੰਘ ਵੀ ਸੀ, ਮਤਲਬ ਪਾਸਪੋਰਟ ਅਫਸਰ ਵੀ ਸੀ, ਜੇਲ੍ਹ ਵਾਰਡਨ ਵੀ ਸੀ।
ਜੀ।
ਮੈਨੂੰ ਵੀ ਉਸੇ ਹਾਤੇ 'ਚ ਰੱਖਿਆ ਗਿਆ ਸੀ। ਮੈਂ ਤੈਨੂੰ ਹਾਤੇ ਦੀ ਗੱਲ ਦੱਸਦਾ, ਉਹ ਹਾਤੇ ਨੂੰ 24 ਘੰਟੇ ਜਿੰਦਾ ਰਹਿੰਦਾ।
ਜੀ।
ਬਾਹਰੋਂ ਜੇ ਪੁਲਿਸ ਵਾਲੇ ਨੇ ਵੀ ਆਉਣਾ, ਸੁਪਰਡੈਂਟ ਨੇ ਵੀ ਆਉਣਾ, ਤਾਂ ਕੁੰਡਾ ਖੜਕਾ ਕੇ ਅੰਦਰ ਆਉਂਦਾ, ਕਿਉਂਕਿ ਉੱਥੇ ਸਾਰੇ ਬੰਦੇ ਉਹੋ ਜਿਹੇ ਨੇ ਜਿਨ੍ਹਾਂ ਦਾ ਪਤਾ ਨਹੀਂ ਜਿਹਦੇ ਬਾਰੇ ਮਨ 'ਚ ਕੋਈ ਕੀ ਲਈ ਫਿਰਦਾ। ਹੁਣ ਪੂਲੇ ਨੂੰ ਮਾਰਨ ਵਾਲੇ ਨੇ ਕਿਹੜਾ ਪਹਿਲਾਂ ਇਹ ਸੋਚਿਆ ਹੋਊਗਾ। ਮੇਰੇ ਨਾਲ ਸੀ ਸੰਦੀਪ ਦਾ ਵਾਰਡ, ਗੱਲਾਂ ਹੁੰਦੀਆਂ ਸੀ ਸੰਦੀਪ ਬਾਰੇ, ਉਹ ਕਿਹਾ ਜਿਹਾ ਉਹਦਾ ਸੁਭਾਅ ਕਿਹਾ ਜਿਹਾ ਕਿਵੇਂ ਹੈ। ਗੱਲ ਇਕੱਠੇ ਕਿਵੇਂ ਹੋ ਗਏ? ਕੀ ਇਹ ਇੱਕ ਵਾਰਡ 'ਚ ਹੋ ਗਏ? ਕੀ ਇਹ ਬਾਹਰ ਕਿਤੇ ਟੱਕਰ ਗਏ? ਦੇਖੋ, ਗੁਰਬਚਨ ਸਿੰਘ ਬਹੁਤ ਬਜ਼ੁਰਗ ਆ, ਉਹਨੂੰ ਤਾਂ ਕੋਈ 8 ਸਾਲ ਜਿਹਨੂੰ ਆਪਾਂ ਕਹੀਏ ਬੱਚਾ ਵੀ ਕੁੱਟ ਸਕਦਾ। ਇੰਦਰਜੀਤ ਸਿੰਘ ਹੱਟਾ ਕੱਟਾ, ਉਹ ਤਾਂ ਉੱਥੇ ਵੀ ਰੋਹ ਮਾਰਦਾ ਰਹਿੰਦਾ ਸੀ ਨਾਲ ਦਿਆਂ ਨੂੰ, ਪੁਲਿਸ ਵਾਲਿਆਂ ਨੂੰ, ਹੋਰਾਂ ਨੂੰ ਵੀ।
ਇਹ ਸਾਰਾ ਕੁਝ ਤਾਂ ਤੁਸੀਂ ਅੰਦਰ ਦੇਖ ਕੇ ਆਏ।
ਮੈਂ ਆਪ ਦੇਖਿਆ ਵਾਰਡ ਦੇ ਵਿੱਚ। ਤੇ ਜਦੋਂ ਉਸ ਵਾਰਡ ਦੇ ਬੰਦੇ ਨੂੰ ਕਿਸੇ ਨੂੰ ਬਾਹਰ ਕੱਢਦੇ ਆ, ਸਿਕਿਉਰਿਟੀ ਨਾਲ ਦਿੰਦੇ ਆ, ਤੇ ਜਾਂ ਹਸਪਤਾਲ ਜਾਣਾ ਉਦੋਂ ਲੈ ਕੇ ਜਾਂਦੇ ਆ ਜਦੋਂ ਜੇਲ੍ਹ ਬੰਦ ਹੋਵੇ। ਇਹ ਸਾਰਾ ਕੁਝ ਕਿਵੇਂ ਵਾਪਰਿਆ? ਰੌਲਾ ਠੀਕ ਗਲਤ ਦਾ ਬਾਅਦ ਚ ਆ। ਤੁਸੀਂ ਇਹ ਵੇਖ ਲਿਓ, ਲੈ ਇਹਦੀ ਜਾਂਚ ਨਹੀਂ ਕਰਾਉਣੀ ਇਹਨਾਂ ਨੇ। ਨਾ ਤਾਂ ਜਾਂਚ ਪੂਰੀ ਤਰ੍ਹਾਂ ਹੋਈ ਆ ਸੂਰੀ ਵਾਲੇ ਦੀ, ਨਾ ਪੂਰੀ ਤਰ੍ਹਾਂ ਜਾਂਚ ਹੋਣੀ ਆ ਪਟਿਆਲੇ ਵਾਲੀ ਘਟਨਾ ਦੀ।
ਜ਼ਾਲਮ ਪੁਲਿਸ ਅਫਸਰ ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ Suba Sirhind, ਉਸ ਦਾ ਅੰਤ ਕਿੰਨਾ ਮਾੜਾ ਹੋਇਆ ਸਾਰੀ ਦੁਨੀਆ ਦੇਖ ਰਹੀ ਹੈ, ਸਾਰੀ ਦੁਨੀਆ ਗਵਾਹ ਹੈ ਜੋ ਅੱਜ ਉਸ ਦੇ ਹਸ਼ਰ ਨੂੰ ਦੇਖ ਰਹੀ ਹੈ, ਅੰਤ ਨੂੰ ਦੇਖ ਰਹੀ ਹੈ। ਪਰ Patiala Jail ਦੇ ਅੰਦਰ ਪਿਛਲੇ ਦਿਨਾਂ 'ਚ ਇੱਕ ਕਾਂਡ ਹੋਇਆ। ਸੰਦੀਪ ਸਿੰਘ ਸਨੀ, ਜਿਸ ਨੇ ਸੂਰੀ ਦਾ ਕਤਲ ਕੀਤਾ ਸੀ, ਕਿਉਂਕਿ ਸੂਰੀ ਨੇ ਜਿਸ ਤਰ੍ਹਾਂ ਦਾ ਗੰਦ ਪਾਇਆ ਸੀ ਉਸ ਦਾ ਸਫਾਇਆ ਉਸਨੇ ਇੱਕ ਆਪਣੀ ਭਾਵਨਾ ਵਿੱਚੋਂ ਕੀਤਾ, ਪਰ ਉਸ ਨੂੰ ਕਾਨੂੰਨਨ ਤੌਰ ਦੇ ਉੱਤੇ ਜੇਲ੍ਹ ਹੁੰਦੀ ਹੈ, ਸਜ਼ਾ ਹੁੰਦੀ ਹੈ। ਪਰ ਜੇਲ੍ਹ ਦੇ ਅੰਦਰ ਹੋਈ ਝੜਪ ਦੇ ਕਰਕੇ ਦੋ ਤਰ੍ਹਾਂ ਦੇ ਸਵਾਲ ਸਾਹਮਣੇ ਆਏ। ਸੰਦੀਪ ਸਣੀ ਦਾ ਪਰਿਵਾਰ ਇਹ ਕਹਿ ਰਿਹਾ ਕਿ ਖੁਦ ਸਣੀ ਦੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਹੋਇਆ, ਪਰ ਦੂਜੇ ਪਾਸੇ ਤਿੰਨ ਪੁਲਿਸ ਅਫਸਰ ਜਿਹੜੇ ਕਿ ਕਿਸੇ ਨਾ ਕਿਸੇ ਵੱਡੇ ਜ਼ੁਲਮ ਦੇ ਕਰਕੇ, ਕੋਈ ਤਸਕਰੀ ਦੇ, ਕੋਈ ਨਜਾਇਜ਼ ਨੌਜਵਾਨਾਂ ਨੂੰ ਮਾਰਨ ਦੇ ਦੋਸ਼ ਦੇ ਵਿੱਚ ਅੰਦਰ ਹੈ, ਕਤਲ ਕਰਨ ਦੇ, ਇਹ ਸਾਰੀਆਂ ਗੱਲਾਂ ਹੋਈਆਂ। ਪਰ ਗੱਲ ਇੱਥੇ ਕਰਾਂਗੇ ਕਿ ਸੂਬਾ ਸਿੰਘ ਜਿਹੜਾ ਪੁਲਿਸ ਅਫਸਰ ਸੀ ਉਸ ਵੇਲੇ ਇੰਸਪੈਕਟਰ, ਜਿਸ ਨੇ ਬੜਾ ਜ਼ੁਲਮ ਕੀਤਾ ਸੀ, ਉਸ ਦੇ ਜਿਹੜੇ ਉਸਤਾਦ ਸੀ ਪੁਲਿਸ ਅਫਸਰ ਅਜੀਤ ਸਿੰਘ ਸੰਧੂ ਵਰਗੇ, ਉਹਨਾਂ ਨੇ ਉਹਨੂੰ ਐਸੀਆਂ ਪੈੜਾਂ ਤੇ ਪਾਇਆ ਸੀ। ਇਹ ਸਾਰੀਆਂ ਗੱਲਾਂ ਕਰਾਂਗੇ ਕਿ ਆਖਰਕਾਰ ਉਸਨੇ ਹਿਸਟਰੀ ਦੇ ਵਿੱਚ, ਇਤਿਹਾਸ ਦੇ ਵਿੱਚ ਕੀ ਕੀਤਾ ਤੇ ਅੱਜ ਉਸ ਦਾ ਪਰਿਵਾਰ ਉਸ ਨੂੰ ਨਾਲ ਲੈ ਕੇ ਚੱਲਣ ਲਈ ਤਿਆਰ ਨਹੀਂ ਸੀ ਜਦੋਂ ਉਸ ਦਾ ਇਲਾਜ ਕਰਾਉਣਾ ਸੀ ਹਸਪਤਾਲ, ਜਵਾਬ ਦੇ ਦਿੱਤਾ ਜਾਂਦਾ ਹੈ, ਔਰ ਉਸ ਦੇ ਅੰਤਿਮ ਸੰਸਕਾਰ ਮੌਕੇ ਕੋਈ ਸ਼ਾਮਲ ਹੋਣ ਲਈ ਤਿਆਰ ਕਿਉਂ ਨਹੀਂ ਹੁੰਦਾ। ਸਾਰੀ ਗੱਲਬਾਤ ਕਰਾਂਗੇ। Malvinder Singh Mali ਜੀ ਸਾਡੇ ਨਾਲ ਨੇ। ਮਾਲੀ ਸਾਹਿਬ, ਜ਼ਾਲਮ ਪੁਲਿਸ ਅਫਸਰਾਂ ਦੀਆਂ ਕਈ ਉਦਾਹਰਨਾਂ ਹੁਣ ਤੱਕ ਸਾਹਮਣੇ ਆਈਆਂ, ਪਰ ਜਦੋਂ ਗੱਲ ਆਉਂਦੀ ਹੈ ਸੂਬਾ ਸਿੰਘ ਦੀ, ਜਿਹੜਾ ਕਿ Suba Sirhind ਦੇ ਨਾਂ ਨਾਲ ਜਾਣਿਆ ਜਾਂਦਾ, ਉਸ ਦਾ ਜਿਹੜਾ ਅੰਤ ਹੋਇਆ, ਉਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੋ ਹੁਣ ਤੱਕ ਵਿਚਾਰ ਸੋਸ਼ਲ ਮੀਡੀਆ ਜ਼ਰੀਏ ਜਾਂ ਲੋਕਾਂ ਦੀ ਜ਼ੁਬਾਨੀ ਸਾਹਮਣੇ ਆਏ ਹੈ?
ਸੰਦੀਪ ਜੀ, ਵੱਡੀ ਗੱਲ ਪਤਾ ਕੀ ਹੈ? ਪੰਜਾਬ ਨਾਲ ਧੋਖੇ ਹੋਏ ਨੇ ਬਹੁਤ ਵੱਡੇ, ਜ਼ਖਮ ਨੇ ਜਿਹੜੇ ਉਸੇ ਤਰ੍ਹਾਂ ਨੇ। ਤੁਸੀਂ ਯਾਦ ਕਰੋ 1997 ਚ ਅਕਾਲੀ ਸਰਕਾਰ ਆਈ ਵਾਅਦਾ ਕਰਕੇ ਆਈ ਪੰਜਾਬ ਦੇ ਵਿੱਚ ਜਿਹੜੀ ਹਿੰਸਾ ਹੋਈ ਆ ਉਹਦੇ ਕਾਰਨਾਂ ਦੀ ਜਾਂਚ ਲਈ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣਾਇਆ ਜਾਊ ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕੀਤਾ ਜਾਊ।
ਜੀ, ਜੀ,
ਪੰਜਾਬ ਵਿਧਾਨ ਸਭਾ ਦੇ ਵਿੱਚ ਦੂਜੇ ਸਾਲ ਰਾਜਪਾਲ ਦਾ ਭਾਸ਼ਣ ਸੀ। ਹਰਦੇਵ ਅਰਸ਼ੀ ਬੁਢਲਾਡੇ ਤੋਂ ਸੀਪੀਆਈ ਦੇ ਵਿਧਾਇਕ ਸੀ, ਉਹਨਾਂ ਨੇ ਇੱਕ ਸਵਾਲ ਕੀਤਾ ਵੀ ਇਸ ਭਾਸ਼ਣ ਦੇ ਅੰਦਰ ਜਿਹੜਾ ਬਹੁਤ ਵੱਡਾ ਵਾਅਦਾ ਕੀਤਾ ਸੀ ਲੋਕਾਂ ਨਾਲ, ਉਹਦਾ ਜ਼ਿਕਰ ਨਹੀਂ ਹੋਇਆ, ਕਿਉਂ? ਬਾਦਲ ਸਾਹਿਬ ਚੁੱਪ ਵੀ ਕਰ ਸਕਦੇ ਸੀ ਤੇ ਉਹਨਾਂ ਨੇ ਖੜੇ ਹੋ ਕੇ ਜਵਾਬ ਦਿੱਤਾ, ਕਾਕਾ ਜੀ ਬੀਤੇ ਤੇ ਪਾਓ ਮਿੱਟੀ, ਦੱਬੇ ਮੁਰਦੇ ਫਰੋਲ ਕੇ ਕੀ ਕਰਾਂਗੇ, ਆਓ ਆਪਾਂ ਰਲ ਮਿਲ ਕੇ ਅੱਗੇ ਵਧੀਏ। ਚੁੱਪ ਛਾ ਗਈ, ਇੱਕ ਨਹੀਂ ਬੋਲਿਆ। ਫੇਰ ਕੱਲਾ ਇੰਨਾ ਨਹੀਂ ਕੀਤਾ, ਫੇਰ ਇਹ ਫੈਸਲਾ ਕੀਤਾ ਕਿ ਪੁਲਿਸ ਅਫਸਰਾਂ ਦੇ ਕੇਸ ਸਰਕਾਰੀ ਖਰਚੇ ਤੇ ਲੜੇ ਜਾਣਗੇ। ਫੇਰ ਜਦੋਂ ਐਸਐਸਪੀ ਨਿਯੁਕਤ ਕਰਨੇ ਸੀ, ਟੌਹੜਾ ਸਾਹਿਬ ਦਾ 3 ਦਿਨ ਉੱਥੇ ਲੜਾਈ ਚੱਲਦੀ ਰਹੀ। ਲੜਾਈ ਕੀ ਵਿਚਾਰ, ਟੌਹੜਾ ਸਾਹਿਬ ਕਹਿੰਦੇ ਸੀ ਉਹ ਅਦਾਲਤੀ ਕਮਿਸ਼ਨ ਕੰਮ ਕਿਵੇਂ ਕਰੂ ਜੇ ਸ਼ਿਕਾਰੀ ਹੋ ਤੁਸੀਂ ਐਸਐਸਪੀ ਲਾਤੇ, ਸਾਰੇ ਸ਼ਿਕਾਰੀ ਐਸਐਸਪੀ ਲਾਤੇ। ਉਦੋਂ ਬਾਅਦ ਤਰੱਕੀਆਂ ਦਿੱਤੀਆਂ ਸਾਰਿਆਂ ਨੂੰ। ਯਾਦ ਕਰੋ 2 ਦਸੰਬਰ 24 ਨੂੰ ਜਿਹੜਾ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਗਿਆ, ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਲਈ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ, ਜ਼ਾਲਮਾਂ ਨੂੰ ਤਰੱਕੀਆਂ ਦਿੱਤੀਆਂ, ਪੰਜਾਬ ਤੇ ਪਿੱਠ ਪੰਥ ਵੱਲ ਪਿੱਠ ਕੀਤੀ, ਕਿਸੇ ਨੂੰ ਇਨਸਾਫ ਨਹੀਂ ਦਿੱਤਾ। ਦੂਜੇ ਪਾਸੇ ਜਿਹੜੇ ਪਰਿਵਾਰ 30-30 ਕਿੱਲੇ ਵੇਚ ਕੇ ਲੜਦੇ ਰਹੇ ਸੀਬੀਆਈ ਤੋਂ, 100% ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ। ਹੋ ਕਦੋਂ ਰਹੀਆਂ ਨੇ? 28 ਸਾਲ ਬਾਅਦ, 32 ਸਾਲ ਬਾਅਦ, ਜਦੋਂ ਸਾਰੇ ਰਿਟਾਇਰਮੈਂਟ ਦੇ ਫਾਇਦੇ ਲੈ ਲਏ, ਪੈਨਸ਼ਨਾਂ ਲੱਗੀਆਂ, ਪੁੱਤ ਭਤੀਜੇ ਪੁਲਿਸ 'ਚ ਭਰਤੀ ਕਰਾਤੇ। ਹੁਣ ਇਹ ਇੱਕ ਹਾਲਤ ਬਣੀ ਹੋਈ ਆ, ਜਦੋਂ ਇਨਸਾਫ ਨਹੀਂ ਮਿਲੂ ਨਾ ਜੀ, ਫਿਰ ਕਿਤੇ ਨਾ ਕਿਤੇ ਇਹੋ ਜਿਹਾ ਫਟਾਰਾ ਫੁੱਟੂ। ਸੰਦੀਪ, ਮੈਂ ਹਿੰਸਾ ਦੇ ਹੱਕ 'ਚ ਨਹੀਂ, ਪਰ ਸਾਰੇ ਮਾਲੀ ਤਾਂ ਨਹੀਂ ਹੈ। ਸੰਦੀਪ ਸਿੰਘ ਨੇ ਕੀਤਾ ਜੋ ਵੀ ਇੱਕ ਤਾਂ ਹੋਇਆ ਸਾਡੇ ਨਾਲ, ਇੱਕ ਆ ਮੁੜ ਕੇ ਸਾਡੇ ਜ਼ਖਮ ਚੇੜ ਰਹੇ ਨੇ ਬਾਹਰ। ਦਲੇਰਾਨਾ ਐਕਸ਼ਨ ਬਹੁਤ ਸੀ ਉਹ, ਪੁਲਿਸ ਦੇ ਘੇਰੇ 'ਚ ਬੰਦਾ ਬੈਠਾ, ਸਾਹਮਣੇ ਦੁਕਾਨ ਆ ਖੜਾ ਤੇ ਉੱਥੇ ਮਾਰਦਾ। ਚਲੋ ਉਹ ਵੱਖਰੀ ਗੱਲ ਹੋਈ। ਹੁਣ ਜਿਹੜਾ ਤੁਸੀਂ ਕਹਿੰਦੇ ਹੋ ਹਸ਼ਰ, ਹਸ਼ਰ ਇਦੋਂ ਵੀ ਮਾੜਾ ਹੋਊ ਇਹਨਾਂ ਦਾ, ਤੁਸੀਂ ਇਹ ਵੇਖ ਲਿਓ। ਮੈਂ ਕਹਿੰਦਾ ਜੇ ਇਨਸਾਫ ਦੇ ਘੇਰੇ 'ਚ ਆ ਜਾਂਦੇ, ਕਿਸੇ ਨੂੰ 10 ਸਾਲ ਦੀ ਸਜ਼ਾ ਮਿਲਦੀ, ਕਿਸੇ ਨੂੰ 20 ਸਾਲ ਦੀ ਮਿਲਦੀ, ਕਿਸੇ ਨੂੰ ਕੁਛ ਦੀ ਮਿਲਦੀ, ਕਿਉਂਕਿ ਉਦੋਂ ਬਾਅਦ ਤਾਂ ਕਈ ਵਾਰ ਹੁਣ ਇਹੀ ਕਹਿਣ ਲੱਗ ਗਏ ਵੀ ਟਰੁੱਥ ਕਮਿਸ਼ਨ ਬਣਾ ਦਿਓ। ਟਰੁੱਥ ਕਮਿਸ਼ਨ ਕੀ ਸੀ? ਦੱਖਣੀ ਅਫਰੀਕਾ 'ਚ ਬਣਿਆ ਸੀ ਵੀ ਆਪਦੇ ਜ਼ੁਲਮ ਮੰਨ ਲਓ ਯਾਰ, ਵੀ ਮੈਂ ਆਹ ਆਹ ਮਾੜਾ ਕੀਤਾ, ਚਲੋ ਤੁਹਾਨੂੰ ਮਾਫ ਕਰ ਦਾਂਗੇ, ਨਾ ਮਾਫ ਕਰ ਦਾਂਗੇ, ਰਿਕਾਰਡ ਤੇ ਆਜੂ ਬਸ ਉਹ ਗੱਲ।
ਸਜ਼ਾ ਘੱਟ ਵੀ
ਇੱਕ ਮੀਟਿੰਗ ਤੋਂ ਬਾਅਦ ਉਹਦੀ ਦੂਜੀ ਮੀਟਿੰਗ ਨਹੀਂ ਹੋਈ। ਹੁਣ ਪੰਜਾਬ 'ਚ ਵੀ ਕਹਿਣ ਲੱਗੇ ਘੱਟ ਤੋਂ ਘੱਟ ਟਰੁੱਥ ਕਮਿਸ਼ਨ ਬਣਾ ਦਿਓ, ਹਾਲਾਂਕਿ ਜਾਂਚ ਵਾਲੀ ਗੱਲ ਉੱਥੇ ਖੜੀ ਹੈ। ਤੁਸੀਂ ਇਹ ਦੇਖ ਲਿਓ, ਨਾ ਤਾਂ ਜਾਂਚ ਪੂਰੀ ਤਰ੍ਹਾਂ ਹੋਈ ਆ ਸੂਰੀ ਵਾਲੇ ਦੀ, ਨਾ ਪੂਰੀ ਤਰ੍ਹਾਂ ਜਾਂਚ ਹੋਣੀ ਆ ਪਟਿਆਲੇ ਵਾਲੀ ਘਟਨਾ ਦੀ, ਨਾ ਪੂਰੀ ਤਰ੍ਹਾਂ ਜਾਂਚ ਹੋਣੀ ਆ ਪਠਾਨ ਮਾਜਰੇ ਵਾਲੀ ਘਟਨਾ ਦੀ। ਮੈਂ Patiala Jail 'ਚ ਰਿਹਾ, ਇਸੇ ਸੈੱਲ 'ਚ ਮੈਂ ਰਿਹਾ ਜਿਹਦੇ ਵਿੱਚ ਇੰਦਰਜੀਤ ਸੀ, ਜਿਹਦੇ ਵਿੱਚ ਗੁਰਬਚਨ ਸਿੰਘ ਸੀ, ਹੋਰ ਵੀ ਪੁਲਿਸ ਵਾਲੇ ਸੀ, DIG Dilbag Singh ਵੀ ਸੀ, ਮਤਲਬ ਪਾਸਪੋਰਟ ਅਫਸਰ ਵੀ ਸੀ, ਜੇਲ੍ਹ ਵਾਰਡਨ ਵੀ ਸੀ। ਮੈਨੂੰ ਵੀ ਉਸੇ ਹਾਤੇ 'ਚ ਰੱਖਿਆ ਗਿਆ ਸੀ। ਮੈਂ ਤੁਹਾਨੂੰ ਹਾਤੇ ਦੀ ਗੱਲ ਦੱਸਦਾ, ਉਹ ਹਾਤੇ ਨੂੰ 24 ਘੰਟੇ ਜਿੰਦਾ ਰਹਿੰਦਾ। ਬਾਹਰੋਂ ਜੇ ਪੁਲਿਸ ਵਾਲੇ ਨੇ ਵੀ ਆਉਣਾ, ਸੁਪਰਡੈਂਟ ਨੇ ਵੀ ਆਉਣਾ, ਤਾਂ ਕੁੰਡਾ ਖੜਕਾ ਕੇ ਅੰਦਰ ਆਉਂਦਾ, ਕਿਉਂਕਿ ਉੱਥੇ ਸਾਰੇ ਬੰਦੇ ਉਹੇ ਜਿਹੇ ਨੇ ਜਿਨ੍ਹਾਂ ਦਾ ਪਤਾ ਨਹੀਂ ਜਿਹਦੇ ਬਾਰੇ ਮਨ 'ਚ ਕੋਈ ਕੀ ਲਈ ਫਿਰਦਾ। ਹੁਣ ਪੂਲੇ ਨੂੰ ਮਾਰਨ ਵਾਲੇ ਨੇ ਕਿਹੜਾ ਪਹਿਲਾਂ ਇਹ ਸੋਚਿਆ ਹੋਊਗਾ। ਉਹਨਾਂ ਦੇ ਵਿੱਚੋਂ ਮੇਰੇ ਨਾਲ ਸੀ ਸੰਦੀਪ ਦਾ ਵਾਰਡ, ਗੱਲਾਂ ਹੁੰਦੀਆਂ ਸੀ ਸੰਦੀਪ ਬਾਰੇ, ਉਹ ਕਿਹਾ ਜਾ ਉਹਦਾ ਸੁਭਾਅ ਕਿਹਾ ਜਾ ਕਿਵੇਂ ਆ। ਗੱਲ ਇਕੱਠੇ ਕਿਵੇਂ ਹੋ ਗਏ? ਕੀ ਇਹ ਇੱਕ ਵਾਰਡ 'ਚ ਹੋ ਗਏ? ਕੀ ਇਹ ਬਾਹਰ ਕਿਤੇ ਟੱਕਰ ਗਏ? ਦੇਖੋ, ਗੁਰਬਚਨ ਸਿੰਘ ਬਹੁਤ ਬਜ਼ੁਰਗ ਆ, ਉਹਨੂੰ ਤਾਂ ਕੋਈ 8 ਸਾਲ ਜਿਹਨੂੰ ਆਪਾਂ ਕਹੀਏ ਬੱਚਾ ਵੀ ਕੁੱਟ ਸਕਦਾ। ਇੰਦਰਜੀਤ ਸਿੰਘ ਹੱਟਾ ਕੱਟਾ, ਉਹ ਤਾਂ ਉੱਥੇ ਵੀ ਰੋਹ ਮਾਰਦਾ ਰਹਿੰਦਾ ਸੀ ਨਾਲ ਦਿਆਂ ਨੂੰ, ਪੁਲਿਸ ਵਾਲਿਆਂ ਨੂੰ, ਹੋਰਾਂ ਨੂੰ ਵੀ।
ਇਹ ਸਾਰਾ ਕੁਝ ਤਾਂ ਤੁਸੀਂ ਅੰਦਰ ਦੇਖ ਕੇ ਆਏ।
ਮੈਂ ਆਪ ਦੇਖਿਆ ਵਾਰਡ ਦੇ ਵਿੱਚ। ਤੇ ਜਦੋਂ ਉਸ ਵਾਰਡ ਦੇ ਬੰਦੇ ਨੂੰ ਕਿਸੇ ਨੂੰ ਬਾਹਰ ਕੱਢਦੇ ਆ, ਸਿਕਿਉਰਿਟੀ ਨਾਲ ਦਿੰਦੇ ਆ, ਤੇ ਜਾਂ ਹਸਪਤਾਲ ਲਿਜਾਣਾ ਉਦੋਂ ਲੈ ਕੇ ਜਾਂਦੇ ਆ ਜਦੋਂ ਜੇਲ੍ਹ ਬੰਦ ਹੋਵੇ। ਇਹ ਸਾਰਾ ਕੁਝ ਕਿਵੇਂ ਵਾਪਰਿਆ? ਰੌਲਾ ਠੀਕ ਗਲਤ ਦਾ ਬਾਅਦ ਚ ਆ। ਤੁਸੀਂ ਇਹ ਵੇਖ ਲਿਓ, ਲੈ ਇਹਦੀ ਜਾਂਚ ਨਹੀਂ ਕਰਾਉਣੀ ਇਹਨਾਂ ਨੇ, ਨਾ ਪੁਲਿਸ ਵੱਲੋਂ ਜਾਂਚ ਕਰਾਉਣੀ ਆ। ਹਾਲਾਂਕਿ ਸੁਪਰੀਮ ਕੋਰਟ ਦੀਆਂ ਇਹ ਹਦਾਇਤਾਂ ਨੇ, ਜਦੋਂ ਪੁਲਿਸ ਵੱਲੋਂ ਕੀਤੀ ਵਧੀਕੀ ਦੀ ਜਾਂਚ ਕਰਨੀ ਹੋਵੇ, ਉਹਦੀ ਥਾਂ ਪੁਲਿਸ ਦੀ ਥਾਂ ਕਿਸੇ ਹੋਰ ਏਜੰਸੀ ਨੂੰ ਇਨਵੋਲਵ ਕਰਨਾ ਚਾਹੀਦਾ। ਆ ਪਿਛਲੇ ਦਿਨੀ ਉਹ ਮੁੰਡਾ ਜਿਹੜਾ ਮਾਰਿਆ ਸੀ ਬਠਿੰਡੇ ਵਾਲਾ, ਨਵਦੀਪ ਕੀ ਸੀ ਉਹਨਾਂ ਦਾ, ਹੈ ਜੀ?
ਹਾਂਜੀ।
ਹਾਂ, ਉਹਦੇ ਬਾਰੇ ਹਾਈ ਕੋਰਟ ਨੇ ਡੀਜੀਪੀ ਦੀ ਅਗਵਾਈ ਨੂੰ, ਡੀਜੀਪੀ ਨੂੰ ਹੁਕਮ ਦਿੱਤਾ ਕਿ ਵੱਡੇ ਅਫਸਰ ਦੀ ਅਗਵਾਈ 'ਚ ਇੱਕ ਸਿੱਟ ਬੈਠੇ। ਤੇ ਪਹਿਲਾਂ ਸਿੱਟ ਬੈਠੀ ਸੀ ਆਪਣੇ ਪਟਿਆਲੇ ਵਾਲੇ ਬਾਰੇ, ਉਹਦਾ ਨਤੀਜਾ ਕੀ ਨਿਕਲਿਆ? ਅੱਜ ਤੱਕ ਜਿੰਨੇ ਪੁਲਿਸ ਵਾਲਿਆਂ ਤੇ FIR ਦਰਜ ਆ, ਕੋਈ ਇੱਕ ਫੜਿਆ ਮੈਨੂੰ ਇਹ ਦੱਸੋ? ਚਾਹੇ ਉਹ ਬਠਿੰਡੇ ਦੀ ਗੱਲ ਆ, ਚਾਹੇ ਇੱਥੇ ਦੀ ਗੱਲ ਆ, ਜਾਂ ਕੋਈ ਹੋਰ ਹੋਵੇ। ਜਦੋਂ ਸਟੇਟ ਜ਼ੁਲਮ ਤੇ ਉਤਰ ਆਵੇ, ਇਨਸਾਫ ਦੇ ਰਸਤੇ ਬੰਦ ਹੋ ਜਾਣ, ਫਿਰ ਵਿਅਕਤੀਗਤ ਤੌਰ ਤੇ ਇਨਸਾਫ ਵਾਲੀਆਂ ਗੱਲਾਂ ਉੱਠਦੀਆਂ ਨੇ।
ਤੁਸੀਂ Patiala Jail ਦੇ ਅੰਦਰ ਦੇ ਮਾਹੌਲ ਦੀ ਗੱਲ ਕੀਤੀ, ਹੁਣ ਦੋ ਗੱਲਾਂ ਸਾਹਮਣੇ ਆ ਗਈਆਂ। ਸੰਦੀਪ ਸਣੀ ਦਾ ਪਰਿਵਾਰ ਕਹਿੰਦਾ ਹੈ ਕਿ ਉਲਟਾ ਸਣੀ ਨਾਲ ਇੰਨੀ ਜ਼ਿਆਦਾ ਕੁੱਟਮਾਰ ਹੋਈ ਹੈ, ਫਿਰ ਉਹਦੀ ਜੇਲ੍ਹ ਤਬਦੀਲ ਕੀਤੀ ਗਈ। ਉਧਰੋਂ ਇਹ ਕਿਹਾ ਗਿਆ, ਬਾਹਰ ਆਈਆਂ ਖਬਰਾਂ ਕਿ ਸੰਦੀਪ ਸਣੀ ਨੇ ਵੱਡੇ ਐਕਸ਼ਨ ਕੀਤੇ ਤੇ ਪੁਲਿਸ ਅਫਸਰਾਂ ਨੂੰ ਕੁੱਟਤਾ।
ਮੈਂ ਕਹਿੰਦਾ ਜੀ ਦੇਖੋ ਕਿਹਨੇ ਕੀ ਕੀਤਾ। ਹੁਣ ਅੱਡ ਅੱਡ ਵਰਸ਼ਨ ਨੇ। ਅੱਜ ਸੰਦੀਪ ਨੂੰ ਪੇਸ਼ ਕੀਤਾ ਗਿਆ ਆਪਣੇ ਸੰਗਰੂਰ ਹਸਪਤਾਲ ਦੇ ਵਿੱਚ, ਜਾਂਚ ਹੋ ਜੂ, ਸਾਹਮਣੇ ਆ ਜੂ। ਪਰ ਇੱਕ ਗੱਲ ਤਾਂ ਪਤਾ ਨਾ, ਇੰਨੇ ਦਿਨ ਅਦਾਲਤ ਦੀ ਦਖਲਅੰਦਾਜ਼ੀ ਦੇ ਬਿਨਾਂ ਸੰਦੀਪ ਨਾਲ ਮੁਲਾਕਾਤ ਨਹੀਂ ਹੋਣ ਦਿੱਤੀ।
ਜੇ ਸੰਦੀਪ ਇਕੱਲੇ ਹੀ ਹਮਲਾਵਰ ਸੀ, ਮੈਂ ਕਹਿੰਦਾ ਮੰਨ ਲਓ ਇਹ ਗੱਲ ਵੀ ਸੱਚ ਹੋਵੇ ਵੀ ਇਕੱਲੇ ਹੀ ਹਮਲਾਵਰ ਸੀ, ਕਰ ਗਿਆ ਸਾਰਾ ਕੁਝ, ਪਰ ਉੱਥੇ ਦੇ ਜੇਲ੍ਹ ਵਾਲਿਆਂ ਨੂੰ ਤਾਂ ਕੋਈ ਅਧਿਕਾਰ ਨਹੀਂ ਨਾ ਉਹਨੂੰ ਕੁੱਟਣ ਦਾ। ਇਹਦਾ ਮਤਲਬ ਜੇਲ੍ਹ ਵਾਲਿਆਂ ਨੇ ਕੋਈ ਉੱਥੇ, ਦੇਖੋ ਜੇਲ੍ਹਾਂ 'ਚ ਬਹੁਤ ਕੁਝ ਹੁੰਦਾ, ਬਹੁਤ ਕੁੱਟਮਾਰ ਹੁੰਦੀ ਆ, ਬਹੁਤ ਤਸੀਹੇ ਦਿੱਤੇ ਜਾਂਦੇ ਨੇ। ਮੈਂ ਤਾਂ ਜਦੋਂ ਮੈਂ ਜੇਲ੍ਹ 'ਚੋਂ ਬਾਹਰ ਆਇਆ, ਮੈਂ ਦੱਸਿਆ ਸੀ ਵੀ ਜੋ ਕੁਝ ਬਾਹਰ ਆ ਉਹੀ ਕੁਝ ਜੇਲ੍ਹ 'ਚ, ਤਕੜੇ ਮਾੜੇ ਦੀ ਵੀ ਉਹੀ ਗੱਲ ਆ, ਸਹੂਲਤਾਂ ਦੀ ਵੀ ਉਹੀ ਗੱਲ ਆ। ਇੱਥੇ ਜਿਹੜੇ ਵੱਡੇ ਨੇ ਉਹਨਾਂ ਦੇ ਡਿਸ਼ਾਂ ਵੀ ਲੱਗੀਆਂ ਹੋਈਆਂ ਨੇ ਟੈਲੀਵਿਜ਼ਨ ਦੀਆਂ, ਤੜਕੇ ਵੀ ਲੱਗਦੇ ਨੇ, ਮਸ਼ੱਕਤੀ ਵੀ ਮਿਲੇ ਹੋਏ ਨੇ, ਸਾਰਾ ਕੁਝ ਆ। ਠੀਕ ਹੈ ਜੇਲ੍ਹ, ਪਰ ਫੇਰ ਵੀ ਜੇਲ੍ਹ ਹੁੰਦੀ ਆ। ਸੋ ਇਹਦੀ ਜਾਂਚ ਨਾਲ ਇਹ ਮਸਲਾ ਸਾਹਮਣੇ ਆਊ ਨਾ ਜੀ। ਜਿਵੇਂ ਦੇਖੋ ਉਹਨਾਂ ਦਾ ਪਰਿਵਾਰ ਮਿਲਿਆ, ਉਹਨਾਂ ਨੇ ਗੱਲਾਂ ਦੱਸੀਆਂ ਨੇ, ਆਪਾਂ ਉਹਨਾਂ ਤੇ ਬੇਭਰੋਸਗੀ ਕਿਵੇਂ ਕਰੀਏ? ਜੇਲ੍ਹ ਸੁਪਰਡੈਂਟ ਪਟਿਆਲੇ ਵਾਲਾ ਕਹਿੰਦਾ ਜੇਲ੍ਹ 'ਚ ਉਹਦੇ ਹੱਥ ਨਹੀਂ ਲੱਗਿਆ। ਜੇ ਹੱਥ ਨਹੀਂ ਲੱਗਿਆ ਉਹਦੇ, ਤਾਂ ਇੰਨੇ ਦਿਨ ਉਹਦੀ ਮੈਡੀਕਲ ਜਾਂਚ ਕਿਉਂ ਨਹੀਂ ਕਰਾਈ ਜੀ? ਜਦੋਂ ਜੇਲ੍ਹ 'ਚ ਹੋਈ ਹੈ ਗੱਲ, ਫਿਰ ਉਹਦੀ ਇਨਕੁਆਇਰੀ ਕਿਉਂ ਨਹੀਂ ਹੋ ਰਹੀ ਜੀ? ਸਰਕਾਰ ਕਿਉਂ ਚੁੱਪ ਆ? ਤੁਸੀਂ ਇਹ ਦੇਖੋ, ਪਠਾਨ ਮਾਜਰਾ ਜਿਹਦਾ ਰੁਤਬਾ ਚੀਫ ਸੈਕਟਰੀ ਨਾਲ ਉੱਤੇ ਆ, ਗ੍ਰਹਿ ਮੰਤਰੀ bhagwant mann ਆ, ਅੱਜ ਤੱਕ ਕਿਉਂ ਚੁੱਪ ਆ ਜੀ ਇਹਦੇ ਬਾਰੇ ਮੈਨੂੰ ਇਹ ਦੱਸੋ। ਐਡੀ ਵੱਡੀ ਘਟਨਾ ਜੇਲ੍ਹ ਦੀ ਹੋਈ ਆ, ਜੇ ਜੇਲ੍ਹ 'ਚ ਬੰਦੇ ਸੇਫ ਨਹੀਂ ਹੈਗੇ, ਜੇ ਜੇਲ੍ਹ 'ਚੋਂ ਗੈਂਗਸਟਰ ਸਾਰੀਆਂ ਕਾਰਵਾਈਆਂ ਚਲਾ ਰਹੇ ਨੇ, ਫਿਰ ਤੁਸੀਂ ਦੇਖ ਲਓ ਵੀ ਹਾਲ ਕੀ ਆ ਸਾਡੇ ਮੁਲਕ ਦਾ। ਸੋ ਇਸ ਮਾਮਲੇ ਦੇ ਵਿੱਚ ਉਹ ਜਿਹੜਾ ਦਰਦ, ਮੈਂ ਕਹਿੰਦਾ ਹੋ ਸਕਦਾ ਪੰਜਾਬ ਦੇ ਵਿੱਚ ਇੱਕ ਆਮ ਉਦਾਹਰਨ ਸੀ ਪਹਿਲਾਂ, ਪਿੰਡਾਂ 'ਚ ਜਦੋਂ ਕਤਲ ਹੁੰਦੇ ਨੇ ਤਿੰਨ ਤਿੰਨ ਚਾਰ ਪੀੜ੍ਹੀਆਂ ਤੱਕ ਜਾਂਦੇ ਨੇ ਵੀ ਯਾਰ ਸਾਡਾ ਮਾਰਤਾ ਸੀ ਇਹਨੂੰ, ਚਾਹੇ ਦਾਦਾ ਮਾਰਿਆ ਸੀ, ਆਪਾਂ ਇਹਨਾਂ ਦਾ ਮਾਰਨਾ। ਇਹ ਚਾਹੇ ਸਟੇਟ ਨੇ ਜ਼ੁਲਮ ਕੀਤਾ, ਪਰ ਕਿਤੇ ਨਾ ਕਿਤੇ ਦਰਦ ਤਾਂ ਪਿਆ ਨਾ ਜੀ। ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਜਲੰਧਰ ਪੱਤਰਕਾਰ ਹੁੰਦਾ ਸੀ, KPS Gill Phillaur ਆਇਆ, ਪ੍ਰੈਸ ਕਾਨਫਰੰਸ ਵੱਡੀ ਕੀਤੀ, ਹੋਰ ਗੱਲਾਂ ਚਲੋ ਉਹਨਾਂ ਨੇ ਕੀਤੀਆਂ। ਉਦੋਂ ਬਾਅਦ ਨਾ ਉੱਥੇ ਇੱਕ ਸਾਈਕੋਲੋਜੀ ਦਾ ਪ੍ਰੋਫੈਸਰ ਆਇਆ ਹੋਇਆ ਸੀ ਮਹਿੰਦਰਾ ਆਪਣੇ ਗਵਰਨਮੈਂਟ ਕਾਲਜ ਲੁਧਿਆਣੇ ਤੋਂ, ਉਹ ਪੱਤਰਕਾਰਾਂ ਨਾਲ ਗੱਲ ਕਰਨ ਲੱਗ ਗਿਆ। ਮੈਂ ਸਵਾਲ ਕਰਤਾ ਵੀ ਅਕਸਰ ਇਹ ਕਿਹਾ ਜਾਂਦਾ ਜੀ ਪੁਲਿਸ ਵਾਲਿਆਂ ਨੇ ਇੰਨਾ ਤਸ਼ੱਦਦ ਕੀਤਾ, ਬਾਬਾ ਚਰਨ ਸਿੰਘ ਕਾਰ ਸੇਵਾ ਵਾਲਾ ਜੀਪ ਨਾਲ ਬੰਨ੍ਹ ਕੇ ਵਿਚਾਲਿਓਂ ਪਾੜਤਾ, ਅਨੋਖ ਸਿੰਘ ਬੱਬਰ ਨਾਲ ਕੀ ਹੋਇਆ?
ਹੂੰ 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 ਹੂੰ
ਜਿਹੜੇ ਬੰਦਿਆਂ ਨੇ ਇਹ ਕੀਤਾ ਜੀ ਉਹਨਾਂ ਤੇ ਸਾਈਕੋਲੋਜੀਕਲੀ ਕੀ ਅਸਰ ਪਿਆ ਹੋਊ? ਸਾਰੇ ਚੁੱਪ ਹੋ ਗਏ।
ਹੂੰ
ਸਵਾਲ ਜਾਂ ਦੇਖ ਕੇ ਮੇਰੇ ਵੱਲ ਝਾਕਣ ਲੱਗ ਗਏ। ਤੇ ਮੈਂ ਕਿਹਾ ਵੀ ਉਹ ਤਾਂ ਇਹ ਕਹਿੰਦੇ ਨੇ, ਫਲਾਨਾ ਬੰਦਾ ਇਹ ਕਹਿੰਦਾ ਵੀ ਮੈਨੂੰ ਤਾਂ ਐਂ ਲੱਗਦਾ ਰਾਤ ਨੂੰ ਮੇਰੀ ਛਾਤੀ ਤੇ ਕੋਈ ਚੜ੍ਹ ਆਇਆ।
ਹੂੰ
ਯਾਰ ਬੰਦਾ ਬੰਦਾ ਹੀ ਹੁੰਦਾ ਨਾ, ਕਿਸੇ ਤੇ ਕੋਈ ਅਸਰ ਪੈਂਦਾ, ਘੱਟ ਪੈਂਦਾ, ਵੱਧ ਪੈਂਦਾ, ਪਤਾ ਤਾਂ ਹੈ ਨਾ। ਕਾਨੂੰਨ ਦੀਆਂ ਨਜ਼ਰਾਂ 'ਚ ਨਹੀਂ ਕੋਈ ਬੋਲਦਾ ਨਹੀਂ। ਫਿਰ ਕਿੰਨੇ ਬੰਦੇ ਉਹ ਨੇ ਜਿਹੜੇ SPO ਮਾਰੇ ਨੇ। ਅੱਜ ਤੋਂ ਪਹਿਲਾਂ ਇੱਕ ਭੁਪਿੰਦਰਜੀਤ ਨੂੰ ਸਜ਼ਾ ਹੋਈ ਆ, SP ਮਾਰਤੇ ਪੁਲਿਸ ਵਾਲੇ, ਹੋਮਗਾਰਡ ਵਾਲੇ ਮਾਰਤੇ। ਇਹਦੇ ਬਾਰੇ ਇੱਕ ਸਾਡੇ ਸਰਬਜੀਤ ਸਿੰਘ ਵੇਰਕਾ ਨੇ, ਅੰਮ੍ਰਿਤਸਰ ਦੇ ਵਕੀਲ ਨੇ, ਇੱਕ ਟੀਵੀ ਨਾਲ ਇੰਟਰਵਿਊ ਹੋਈ ਆ।
ਜੀ।
ਸੰਧੂ ਨੇ ਖੁਦਕਸ਼ੀ ਕੀਤੀ ਨਾ, ਇਹ ਵੀ ਤੁਸੀਂ ਕਹਿੰਦੇ ਹੋ ਸੰਧੂ ਦਾ ਚੇਲਾ ਸੀ।
ਹਾਂਜੀ।
ਕਹਿੰਦੇ KPS Gill ਇਹ ਸੂਬਾ ਸਿੰਘ ਦੇ ਪੈਰੀਂ ਹੱਥ ਲਾਉਂਦਾ ਹੁੰਦਾ ਸੀ ਵੀ ਤੂੰ ਮਹਾਨ ਆ। ਕਹੇ ਜੇ ਦੇਖੋ ਇਹੀ ਗੱਲ ਆ ਨਾ ਜੀ, ਤੁਸੀਂ ਇਹ ਦੇਖੋ ਇੱਕ ਬਚੜੇ ਸੀ, ਉਹਦਾ ਨਾਮ ਮੇਰੇ ਯਾਦ ਨਹੀਂ, ਖਾਲੜਾ ਕਿਸੇ ਚੋਂ ਗਵਾਹ ਬਣ ਗਿਆ ਤਾਂ ਸੱਚਾਈ ਨਿਕਲ ਆਈ ਨਾ ਜੀ।
ਵੀ ਜ਼ੁਲਮ ਕਰਨ ਚ ਮਹਾਨ।
ਜੇ ਕੋਈ ਵਿੱਚੋਂ ਪੁਲਿਸ ਵਾਲਿਆਂ ਦੀ ਅਣਖ ਵੀ ਜਾਗਦੀ ਆ, ਜੇ ਵਿੱਚੋਂ ਕੋਈ ਬੋਲਿਆ, ਭਾਈ ਗੁਰਦੇਵ ਸਿੰਘ ਕੌਂਕੇ ਦੀ ਗੱਲ ਸਾਹਮਣੇ ਨਿਕਲੇ ਵੀ ਐਂ ਉਹਨੂੰ ਵੀ ਗੁਰਦੁਆਰੇ ਚੋਂ ਫੜ ਕੇ ਲੈ ਕੇ ਗਏ ਸੀ ਨਾ ਜੀ, ਲੋਕਾਂ 'ਚੋਂ ਫੜ ਕੇ ਲੈ ਕੇ ਗਏ ਸੀ। ਸੋ ਇਸ ਕਰਕੇ ਪੰਜਾਬ ਨਾ ਇੱਕ ਤਾਂ ਸਿਆਸਤ ਪੱਖੋਂ, ਇੱਕ ਮਾਨਸਿਕ ਪੱਖੋਂ ਬੜੇ ਖੜੇਵੇਂ ਦੇ ਵਿੱਚ ਆ। ਜੇ ਤੁਸੀਂ ਇਹ ਜ਼ਖਮਾਂ ਤੇ ਮੱਲਮ ਨਾ ਲਾਈ ਨਾ, ਕੱਲਾ ਇਹ ਨਹੀਂ ਬਾਦਲ ਦੋਸ਼ੀ ਆ, ਮੈਂ ਕਹਿੰਦਾ ਉਸ ਤੋਂ ਬਾਅਦ ਵਾਲੀਆਂ ਸਰਕਾਰਾਂ ਵੀ ਦੋਸ਼ੀ ਨੇ, ਉਹਨਾਂ ਨੇ ਕੀ ਨਹੀਂ ਕੀਤਾ। ਅਮਰਿੰਦਰ ਸਿੰਘ ਤੇ ਤਾਂ ਕਿੰਨੇ ਇਲਜ਼ਾਮ ਲੱਗਦੇ ਰਹੇ ਵੀ ਜਿਹੜੇ ਪੁਲਿਸੀ ਨੂੰ ਸਜ਼ਾ ਹੁੰਦੀ ਆ, ਗਵਰਨਰ ਰਾਹੀਂ ਉਹਨਾਂ ਨੂੰ ਮਾਫ ਕਰਾ ਦਿੰਦਾ।
ਹੂੰ ਹੂੰ
ਤਰਖਾਣ ਮਾਜਰੇ ਹੋਇਆ ਇੱਕ ਸਾਰਾ ਕੁਝ ਮੁਕਾਬਲਾ, ਮਾਰੇ ਗਏ, ਯੂਪੀ ਦੇ ਬੰਦੇ ਸੀ, ਮਾਫ ਕਰਾਤੇ।
ਜੀ।
ਕਲਕੱਤੇ ਗਈ ਮਜ਼ਾਈਲ ਦਸਤਾ ਜਿਹਨੂੰ ਕਹਿੰਦੇ ਸੀ, ਬਸ਼ੀਰ ਖਾਨ, ਮੁਹੰਮਦ ਬਸ਼ੀਰ ਸੀ, ਉਹਦੀ ਘਰ ਵਾਲੀ ਸੀ, ਉਹ ਮਾਰਤੀ ਉੱਥੇ ਜਾ ਕੇ। ਅਸ਼ੋਕੀ DSP ਸੀ, ਵੈਸੇ ਸਾਡੇ ਤੇ ਪਿੰਡਾਂ ਦਾ, ਮੇਰੇ ਨਾਲ ਨਾਭੇ ਕਾਲਜ 'ਚ ਪੜ੍ਹਦਾ ਰਿਹਾ, ਫੜ ਲਏ ਉਹ, ਕੇਸ ਚੱਲਿਆ, ਮੁੜ ਕੇ ਉਹਨਾਂ ਨੂੰ ਮਾਫੀ ਦਵਾਤੀ। ਸੋ ਇਹ ਜਿਹੜਾ ਬੇਇਨਸਾਫੀ ਅੱਜ ਪੰਜਾਬ 'ਚ ਪੁਲਿਸ ਰਾਜ ਆ, ਪੁਲਿਸ ਰਾਜ ਬਣ ਗਿਆ ਤੁਹਾਡੇ ਸਾਹਮਣੇ, ਲੱਤਾਂ 'ਚ ਗੋਲੀਆਂ ਵੱਜਦੀਆਂ, ਹਿੱਕਾਂ 'ਚ ਗੋਲੀਆਂ ਵੱਜਦੀਆਂ, ਕੀ ਕੁਝ ਨਹੀਂ ਹੋ ਰਿਹਾ ਸਾਰਾ।
ਜਦੋਂ ਐਡੇ ਵੱਡੇ ਵੱਡੇ ਜਿਹੜੇ ਪੁਲਿਸ ਅਧਿਕਾਰੀਆਂ ਕੋਲ ਪਾਵਰਾਂ ਸੀ ਪਿਛਲੇ ਦਿਨਾਂ ਵਿੱਚ, ਜਦੋਂ ਇਹਨਾਂ ਨੇ ਸੂਬੇ ਸਿੰਘ ਵਰਗਿਆਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਪਰਿਵਾਰਾਂ ਨੂੰ ਲਾਸ਼ਾਂ ਤੱਕ ਨਹੀਂ ਦਿੱਤੀਆਂ ਮਾਰਨ ਤੋਂ ਬਾਅਦ, ਉਹਨਾਂ ਦਾ ਅੰਤ ਮਾੜਾ ਹੋ ਰਿਹਾ। ਇਹਨੂੰ ਵੇਖ ਕੇ ਵੀ ਹੁਣ ਦੇ ਪੁਲਿਸ ਅਫਸਰਾਂ ਨੂੰ ਅਕਲ ਕਿਉਂ ਨਹੀਂ ਆਉਂਦੀ?
ਦੋ ਪੱਖ ਨੇ, ਇੱਕ ਤਾਂ ਪੁਲਿਸ ਦੇ ਵਿੱਚੋਂ ਵੀ ਆਉਣੀ ਚਾਹੀਦੀ ਅਕਲ।
ਹੂੰ
DIG Dilbag Singh ਨੇ ਉੱਥੇ ਪਟਿਆਲੇ ਜੇਲ੍ਹ 'ਚ ਮੇਰੇ ਨਾਲ, ਉਹ ਬੜੇ ਸੈਂਸਿਟਿਵ ਬੰਦੇ ਨੇ।
ਹੂੰ
ਉਹ ਕਹਿੰਦੇ ਵੀ ਠੀਕ ਹੈ, ਇੱਕ ਹਾਲਤ ਸੀ, ਹਾਲਤ ਦੇ ਵਿੱਚ ਅਸੀਂ ਇਹ ਕੰਮ ਕੀਤੇ ਨੇ, ਜਿਹਨੇ ਮਾੜਾ ਕੀਤਾ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ
ਪਤਾ ਨਹੀਂ ਮੈਨੂੰ ਕਿੰਨੀ ਉਮਰ ਕੈਦ ਆ ਜੋ ਉਹਨਾਂ ਨੂੰ ਘੱਟ ਵੱਧ ਹੈਗੀ। ਕਈ ਬੰਦੇ ਰੀਅਲਾਈਜ਼ ਕਰਦੇ ਨੇ, ਹੁੰਦਾ ਅਹਿਸਾਸ ਹੁੰਦਾ, ਪਰ ਉਹ ਬਾਹਲਾ ਨਹੀਂ ਬੋਲਦੇ।
ਕਈਆਂ ਨੂੰ ਅਹਿਸਾਸ ਹੋ ਗਿਆ ਹੂੰ
ਹੋਰ ਉੱਥੇ ਕਈ ਪੁਲਿਸ ਅਫਸਰ ਦੂਜੇ ਨੇ ਜਿਹੜੇ ਕਹਿੰਦੇ ਸਾਨੂੰ ਊਈਂ ਫੜ ਲਿਆ ਜੀ, ਸਾਡੀ ਤਾਂ ਗੱਲੇ ਨਹੀਂ ਸੀ ਜੀ, ਉਹ ਜਾਖਲ ਰੇਲਵੇ ਸਟੇਸ਼ਨ ਤੇ ਅਸਲ ਚ ਲਾਸ਼ ਪਈ ਸੀ, ਉਹ ਸਾਤੋਂ ਕਹਿ ਕੇ ਖੁਰਦ-ਬੁਰਦ ਕਰਾਤੀ, ਮੁੜ ਕੇ ਸਾਡੇ ਤੇ ਕੇਸ ਮੜਤਾ।
ਹੂੰ
ਉਹਦੇ ਵਿੱਚ ਗੁਰਬਚਨ ਤੇ ਇੱਕ ਹੋਰ SP ਆ, ਉਹ ਬੜਾ ਤੱਤਾ ਜਾ, ਉਹ ਵੀ ਉੱਥੇ ਫਿਰਦਾ ਜੇਲ੍ਹ ਦੇ ਵਿੱਚ।
ਪਰ ਜਿਹੜੇ ਇੰਦਰਜੀਤ ਦੀ ਵੀ ਤੁਸੀਂ ਅੰਦਰ ਗੱਲ ਦੱਸਦੇ ਸੀ, ਉਹਨੇ ਕੀ ਕੁਝ ਨਹੀਂ ਕੀਤਾ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਹੁਣ ਉਹ ਇਹ ਕਹਿੰਦੇ ਨੇ ਸਾਤੋਂ ਕਰਾਇਆ, ਜਿਹੜੀ ਪੁਲਿਸ ਦੀ ਆਪਸੀ ਟਸਲ ਆ ਉਹਦੇ ਜੁੰਮੇ ਪਾ ਦਿੰਦੇ ਨੇ ਵੀ ਅਫਸਰਾਂ ਦੀ ਟਸਲ ਹੁੰਦੀ ਹੈ ਜੀ, ਅਸੀਂ ਬਲੀ ਦੇ ਬੱਕਰੇ ਬਣ ਜਾਂਦੇ ਆ।
ਹੂੰ ਹੂੰ
ਬਹੁਤ ਘੱਟ ਬੰਦੇ ਨੇ ਜਿਹੜੇ ਮੰਨਦੇ ਨਹੀਂ ਵੀ ਅਸੀਂ ਗੁਨਾਹ ਕੀਤਾ। ਐ ਨਹੀਂ ਉਸ ਵੇਲੇ ਵੀ ਪੁਲਿਸ ਅਫਸਰ ਹੈ ਨਹੀਂ ਸੀ।
ਹੂੰ
RS Gill Kokri ਵਾਲਾ ਬਠਿੰਡੇ ਪੁਲਿਸ ਅਫਸਰ ਸੀ, ਇੱਕ ਵੀ ਮੁਕਾਬਲਾ ਨਹੀਂ ਬਣਾਇਆ ਉਹਨੇ, ਜ਼ੋਰ ਲਾ ਲਿਆ, ਪਰ ਠੀਕ ਆ ਉਹ ਫੜ ਲੈਂਦਾ ਸੀ, ਗੋਬਿੰਦ ਰਾਮ ਲੈ ਜਾਂਦਾ ਸੀ, ਉਹ ਮਾਰ ਦਿੰਦਾ ਸੀ।
ਹੂੰ ਹੂੰ
ਰਾਣੇ ਹੋਰੀ ਭਰਾ ਅਜੀਤ ਰੋਡ ਤੋਂ ਫੜੇ, ਮਤਲਬ ਅੰਮ੍ਰਿਤਸਰ ਵਾਲੇ ਦੋਹੇ ਭਰਾ, ਉਹਨਾਂ ਦਾ ਮੁਕਾਬਲਾ ਬਣਾਤਾ।
ਹੂੰ
ਉਦੋਂ ਮਿੱਤ ਸਿੰਘ ਵਰਗੇ, ਗੋਬਿੰਦ ਰਾਮ ਵਰਗੇ ਕਿੰਨੇ ਬੰਦੇ ਸੀ ਇਹ। ਸੈਣੀ ਤਾਂ ਸਭ ਦਾ ਮਨੀਟਰ ਸੀ ਨਾ। ਦੇਖੋ ਸੈਣੀ ਦਾ ਕਿਤੇ ਵਾਲ ਵਿੰਗਾ ਹੋਇਆ, DGP ਬਣਿਆ।
ਇਜ਼ਹਾਰ ਆਲਮ, ਜਿਹਦੀ ਆਲਮ ਸੈਨਾ ਮਸ਼ਹੂਰ ਸੀ ਵੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਸਰਗਰਮ ਆ, ਪਤਾ ਨਹੀਂ ਕਾਲਾ, ਪਤਾ ਨਹੀਂ ਕਿਹੜਾ, ਹੁਣ ਇੰਨੀਆਂ ਮੇਰੇ ਯਾਦ ਨਹੀਂ ਗੱਲਾਂ ਲਿਖਤੀ, ਕਿਉਂਕਿ ਮੈਂ ਮਨੁੱਖੀ ਅਧਿਕਾਰ ਸੰਗਠਨ ਚ ਹੁੰਦਾ ਸੀ, ਵੀ ਉਹ ਕਿਵੇਂ ਚੱਕਦੇ ਨੇ ਤੇ ਕਿਵੇਂ ਮਾਰਦੇ ਨੇ। ਉਹਦੀ ਘਰ ਵਾਲੀ ਨੂੰ ਟਿਕਟ ਦਿੱਤੀ ਅਕਾਲੀ ਦਲ ਨੇ, ਉਹਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ ਅਕਾਲੀ ਦਲ ਦਾ। ਇਹ ਪਾਪ ਕੀਤੇ ਨੇ ਨਾ ਜਿਹਦੇ ਕਰਕੇ ਅਕਾਲੀ ਦਲ ਖੁਰਚਿਆ ਪਿਆ। ਹੁਣ ਪੈਸੇ ਵੰਡ ਕੇ ਤੁਸੀਂ ਮਤਲਬ ਤੁਸੀਂ ਲੋਕ ਤੁਹਾਨੂੰ ਪ੍ਰਵਾਨ ਕਰ ਲੈਣਗੇ। ਸੋ ਇਸ ਕਰਕੇ ਦੂਜੀ ਵੱਡੀ ਗੱਲ, ਕੋਈ ਵੀ ਸਿਆਸੀ ਪਾਰਟੀ ਪੋਜੀਸ਼ਨਾਂ ਕਿਉਂ ਨਹੀਂ ਲੈਂਦੀ ਜੀ? ਕਾਂਗਰਸ ਕਿਉਂ ਨਹੀਂ ਬੋਲਦੀ? ਖਾਲੜਾ ਸਾਹਿਬ ਦਾ ਕੇਸ ਤੁਹਾਡੇ ਸਾਹਮਣੇ ਆ, ਸਾਡੇ ਤਾਂ ਸੱਜਣ ਸੀ। ਮੈਂ ਕੁਝ ਦਿਨ ਪਹਿਲਾਂ ਉਹਨਾਂ ਨੂੰ ਮਿਲ ਕੇ ਆਇਆ ਸੀ।
ਅੱਛਾ।
ਮੇਰਾ ਕੁਦਰਤੀ ਨਾ ਹੁੰਦਾ, ਸੰਧੂ ਨੂੰ ਮੈਂ ਮਿਲਿਆ ਕੁਝ ਦਿਨ ਪਹਿਲਾਂ, ਮਾ ਸੰਧੂ ਸਾਹਿਬ ਤੁਹਾਨੂੰ ਖਾੜਕੂ ਮਾਰਨਗੇ, ਕਿਉਂਕਿ ਅਜਮੇਰ ਸਿੰਘ ਰਾਹੀਂ ਨਾ ਮੈਨੂੰ ਪਤਾ ਲੱਗਦਾ ਰਹਿੰਦਾ ਸੀ ਗੱਲਾਂ ਵੀ ਔਖੇ ਨੇ ਤੇ
ਉਸ ਵਕਤ ਦਾ ਜਿਹੜਾ SSP Ajit Singh Sandhu.
ਹਾਂ, ਤੇ ਫਿਰ ਕੀ ਹੋਇਆ, ਸੰਧੂ ਹੱਸ ਕੇ ਟਾਲ ਗਿਆ, ਕਹਿੰਦਾ ਨਹੀਂ ਭਾਜੀ ਤੁਹਾਡੇ ਕੋਲ ਗਲਤ ਗੱਲ ਆ, ਸਾਰੇ ਰਲ ਮਿਲ ਕੇ ਚੱਲਦੇ ਆ। ਮਾਰਤਾ, ਮਾਰਿਆ ਖਾੜਕੂਆਂ ਨੇ।
ਹੂੰ
ਜਸਵੰਤ ਸਿੰਘ ਖਾਲੜੇ ਨੂੰ ਮੈਂ ਕਿਹਾ, ਉਦੋਂ ਮੈਂ ਮਨੁੱਖੀ ਅਧਿਕਾਰ ਦਾ ਕੰਮ ਛੱਡ ਗਿਆ ਸੀ, ਤੁਹਾਨੂੰ ਸੱਚੀ ਗੱਲ ਦੱਸਾਂ, ਪੱਤਰਕਾਰ, ਕਿਉਂਕਿ ਲਹਿਰ ਖਤਮ ਹੋ ਗਈ, ਉਹ ਬੈਠੇ ਬੈਠ ਮੈਂ ਸੀ, ਤੋਗਾ ਸਿੰਘ ਸੀ ਜਥੇਦਾਰ, ਗੁਰਦਰਸ਼ਨ ਬਾਈਆ ਸੀ, ਵੀ ਚਲੋ ਖਾਲੜੇ ਨੂੰ ਮਿਲ ਕੇ ਆਈਏ, ਵੀ ਯਾਰ ਬੜਾ ਵੱਡਾ, ਕਿਉਂਕਿ ਉਦੋਂ ਚੈਲੰਜਬਾਜ਼ੀ ਹੋ ਗਈ ਉਹਦੀ KPS Gill ਨਾਲ।
ਹੂੰ ਹੂੰ
ਮੈਂ ਕਿਹਾ ਖਾਲੜਾ ਸਾਹਿਬ ਮਾਰ ਦੇਣਗੇ ਤੁਹਾਨੂੰ।
ਹੂੰ
ਕਹਿੰਦਾ ਮੈਨੂੰ ਸੌਖਾ ਨਹੀਂ ਮਾਰਨਾ।
ਹੂੰ
ਮੈਂ ਉੱਥੇ ਬਾਹਰ ਸਪੀਚ ਦਿੱਤੀ, ਐਂ ਦਿੱਤੀ, ਐਂ ਦਿੱਤੀ ਆ। ਮੈਂ ਇਹਨਾਂ ਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ। ਕਹਿੰਦਾ ਮਾਲੀ ਯਾਰ ਜੇ ਕਾਨੂੰਨ ਅਨੁਸਾਰ ਜਿਉਣ ਖਾਤਰ ਮਰਦੇ ਆ ਤਾਂ ਮਰ ਜਾਣ ਦੇ। ਤੇ ਹੋ ਗਿਆ, ਭਾਣਾ ਵਾਪਰ ਗਿਆ।
ਹੂੰ
ਸੋ ਇਸ ਕਰਕੇ ਇਹ ਕੱਲਾ ਸੂਬੇ ਦੀ ਗਲਤੀ ਆ, ਇਹ ਉਹਦੀ ਦੂਜੇ ਮੁੰਡੇ ਸੰਦੀਪ ਦੀ ਗਲਤੀ ਆ, ਆਪਣੇ ਸੁਪਰਡੈਂਟ ਦੀ ਗਲਤੀ ਆ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ।
ਹੂੰ
ਪਰ ਆਹ ਜਿਹੜਾ ਮੈਂ ਤੁਹਾਨੂੰ ਵਰਤਾਂਤ ਦੱਸਿਆ ਨਾ, ਅਕਾਲ ਤਖਤ ਦੇ ਜਥੇਦਾਰ ਨੇ 30 ਸਾਲਾਂ ਦੀ ਸਿਆਸਤ, ਜਿਹੜੀ ਆਤਮ ਸਮਰਪਣ ਵਾਲੀ ਸਿਆਸਤ ਸੀ, ਉਹਨੂੰ ਰੱਦ ਕੀਤਾ।
ਹੂੰ ਹੂੰ
ਆਉਂਦਾ ਨਾ ਹੁਣ ਯਾਦ, ਉਹਨੇ ਕਿਹਾ ਸੀ ਨਾ ਜ਼ਖਮ ਉਚੇੜੇ, ਇਹ ਉਹ ਜ਼ਖਮ ਜਿਹੜੇ ਨਸੂਰ ਬਣੇ ਹੋਏ ਨੇ, ਇਹ ਉਹਨਾਂ ਦਾ ਸਿੱਟਾ।
ਹੂੰ
ਤੇ ਪਤਾ ਨਹੀਂ ਕੱਲ ਨੂੰ ਕੀ ਹੋ ਜੇ, ਕੋਈ ਬੰਦਾ ਕੀ ਸੋਚੀ ਫਿਰਦਾ ਦੀ ਆਪਣੇ ਮਨ 'ਚ, ਇਹ ਕਹਿ ਨਹੀਂ ਸਕਦੇ।
ਹੂੰ ਹੂੰ ਹੂੰ
ਇਸ ਕਰਕੇ ਜਿਹੜੀ ਮਾਨਸਿਕ ਤੌਰ ਤੇ ਪੰਜਾਬ ਨੂੰ ਰਾਹਤ ਦੇਣੀ ਆ, ਉਹ ਮਿਲੀ ਨਹੀਂ, ਉਹ ਪੀੜ ਦੇ ਪ੍ਰਗਟਾਵੇ ਨੇ।
ਹੂੰ ਤੇ ਫਿਰ ਆਮ ਲੋਕਾਂ ਦੀਆਂ ਭਾਵਨਾਵਾਂ ਤਾਂ ਉਸੇ ਤਰ੍ਹਾਂ ਕਿਤੇ ਨਾ ਕਿਤੇ ਰਹਿੰਦੀਆਂ ਅੰਦਰ, ਤੇ ਉਹ ਕਿਤੇ ਨਾ ਕਿਤੇ ਮੌਕਾ ਮਿਲਦਾ ਤਾਂ ਫਿਰ ਉਹ ਵਾਰਦਾਤਾਂ 'ਚ ਤਬਦੀਲ ਹੋ ਜਾਂਦੀਆਂ।
ਕਿਉਂਕਿ ਪੰਜਾਬ ਦੀ ਸਿਆਸਤ ਫੇਲ ਹੋ ਗਈ, ਪ੍ਰਚਲਿਤ ਸਿਆਸਤ, ਸਿਆਸਤ ਹੜ੍ਹਾਂ 'ਚ ਹੜ ਗਈ।
ਹੂੰ
ਇਸ ਕਰਕੇ ਬਰੋਲਾਵਾਦੀ ਸਿਆਸਤ ਨੇ ਉੱਠਣਾ ਹੀ ਉੱਠਣਾ। ਤੁਸੀਂ ਦੇਖੋ ਤਾਂ ਸਹੀ ਨਾ, ਹੜ੍ਹਾਂ 'ਚ ਕੀ ਹੋਇਆ।
ਹੂੰ ਜੀ।
ਹੁਣ ਆਪਣੀ ਗੱਲ ਦੂਜੇ ਪਾਸੇ ਜਾਂਦੀ ਆ, ਮੈਂ ਕਿਉਂ ਮੰਗਾਂ ਕੇਂਦਰ ਤੋਂ ਪੈਸੇ, ਹਜ਼ਾਰਾਂ ਕਰੋੜ ਪਏ ਨੇ, ਉਹ ਪਹਿਲਿਆਂ ਨੂੰ ਵਰਤਣੇ ਨਹੀਂ ਸੀ ਆਉਂਦੇ।
ਹਾਂਜੀ। ਹੂੰ ਹੂੰ
ਤੁਸੀਂ ਗੱਲਾਂ ਤਾਂ ਸੁਣੋ ਨਾ ਜੀ। ਹੁਣ ਕੀ ਕਹਿੰਦਾ, ਰੰਗਲਾ ਪੰਜਾਬ ਬਣਾਵਾਂਗੇ। ਹੁਣ ਕਹਿੰਦਾ ਚੜ੍ਹਦੀ ਕਲਾ, ਨੰਗ ਪੁੱਤ ਚੋਰਾਂ। ਜਿਹੜਾ ਕਹਿੰਦਾ ਖਜ਼ਾਨਾ ਕਹਿੰਦਾ ਖਾਲੀ ਹੀ ਨਹੀਂ ਹੁੰਦਾ, ਖਜ਼ਾਨਾ ਢਿੱਡਾਂ ਚੋਂ ਕੱਢ ਕੇ ਭਰੂ, ਪਹਾੜਾਂ ਚੋਂ ਕੱਢ ਕੇ ਭਰੂ।
ਹੂੰ ਹੂੰ ਹੂੰ
ਆ ਗਏ ਸੁਖ ਵਿਲਾਸ ਦੇ ਪੇਪਰ ਸਾਡੇ ਕੋਲੇ, ਫੁੱਕੇ ਨਾਅਰੇਬਾਜ਼ੀ ਰਹਿ ਗਈ ਨਾ, ਕੱਟੜ ਇਮਾਨਦਾਰ ਜੀ, ਸਿੱਖਿਆ ਕ੍ਰਾਂਤੀ ਜੀ, ਯੁੱਧ ਨਸ਼ੇ ਵਿਰੁੱਧ ਜੀ, ਹੁਣ ਚੜ੍ਹਦੀ ਕਲਾ।
ਹੂੰ। ਹੁਣ ਉਹ ਵੀ ਚੜ੍ਹਦੀ ਕਲਾ ਲੋਕਾਂ ਤੋਂ ਰੁਪਈਆ ਰੁਪਈਆ ਮੰਗ ਕੇ ਕਰਨੀ ਹੈ।
ਨਹੀਂ, ਪਹਿਲੀ ਗੱਲ ਤੂੰ ਤਾਂ ਕਹਿੰਦਾ ਸੀ ਖਜ਼ਾਨਾ ਖਾਲੀ ਨਹੀਂ ਹੁੰਦਾ, ਕਿੱਥੇ ਗਿਆ ਖਜ਼ਾਨਾ? ਤੂੰ ਤਾਂ ਕਹਿੰਦਾ ਸੀ ਮੈਂ ਸੈਂਟਰ ਤੋਂ ਕਿਉਂ ਮੰਗਾ, ਹਜ਼ਾਰਾਂ ਕਰੋੜ ਰੁਪਏ ਨੇ, ਕਿੱਥੇ ਗਏ? ਜਵਾਬ ਹੀ ਨਹੀਂ ਦਿੰਦਾ।
ਹੂੰ
ਮਤਲਬ ਹੋਰੇ ਝੂਠੇ ਜਿਹੇ ਅੰਕੜੇ ਪੇਸ਼ ਕਰਕੇ ਵੀ ਲੋਕ ਇਸ ਗੱਲ 'ਚ ਉਲਝੇ ਰਹਿਣਗੇ।
ਹੂੰ
ਹਾਲੇ ਉਹ ਕੰਮ ਹੋਇਆ ਨਹੀਂ, ਇਹਨੇ ਚੜ੍ਹਦੀ ਕਲਾ ਵਾਲਾ ਦੂਜਾ ਭਈਆਂ ਵਾਲਾ ਹੋ ਗਿਆ ਕੰਮ।
ਹਾਂ।
ਮਤਲਬ ਮੈਨੂੰ ਤਾਂ ਪੰਜਾਬ ਦਾ ਦੁਖਾਂਤ ਇਹ ਲੱਗ ਰਿਹਾ ਵੀ ਪੰਜਾਬ ਆ ਪੈਰੋਂ ਉਖੜ ਗਿਆ, ਸਿੱਖ ਫਲਸਫੇ ਤੋਂ ਭਟਕ ਗਿਆ।
ਹੂੰ
ਮਤਲਬ ਜਿਹੜੇ ਪੈਰੋਂ ਉਖੜ ਜਾਂਦੇ ਨੇ ਫਿਰ ਉਹ ਵਰੋਲਿਆਂ 'ਚ ਲੱਗਦੇ ਨੇ। ਹੁਣ ਲੱਗਦਾ ਵੀ ਸੰਦੀਪ ਵਾਲੀ ਮਸਲਾ ਸਭ ਤੋਂ ਸਿਰਾ।
ਹੂੰ
ਤੁਸੀਂ ਇਹ ਕਿਉਂ ਨਹੀਂ ਕਹਿੰਦੇ ਇਹਦੀ ਜਾਂਚ ਹੋਵੇ?
ਹੂੰ
ਜਿਹੜਾ ਪਿਛਲੇ ਜ਼ੁਲਮ ਹੋਏ ਨੇ, ਜਿਹੜੇ ਬੰਦਿਆਂ ਨੇ ਨਾ ਆਪਦੇ ਏਕੜ ਵੇਚ ਕੇ ਗਰੀਬਾਂ ਨੇ ਸਜ਼ਾ ਦਵਾਈ, ਉਹਨਾਂ ਦੀ ਵੀਡੀਓ ਸੁਣੇ ਕਹਿੰਦੇ ਕੋਈ ਨਹੀਂ, ਤਬਾਹ ਹੋ ਗਏ, ਸਾਨੂੰ ਇਨਸਾਫ ਮਿਲ ਗਿਆ।
ਹੂੰ ਹੂੰ
ਬਾਕੀ ਡਰ ਗਏ। ਤੁਹਾਡੇ ਸਾਹਮਣੇ ਜਿਹੜਾ ਮੁਕਾਬਲਾ ਹੋਇਆ ਮੜੌੜ, ਡਰਾ ਲਏ ਵਿਚਾਰੇ ਗਰੀਬ ਵੀ ਜਵਾਈ ਦਾ ਵੀ ਕੀ ਬਣੂ, ਫਲਾਣੇ ਦਾ ਕੀ ਬਣੂ।
ਹੂੰ ਹੂੰ ਹੂੰ
ਇਹ ਇਸ ਤਰ੍ਹਾਂ ਦੇ ਦੇਖੋ, ਪੁਲਿਸ ਜਦੋਂ ਤੱਕ ਸਿਆਸੀ ਪਾਰਟੀਆਂ ਡਟ ਕੇ ਨਹੀਂ ਖੜਦੀਆਂ ਵੀ ਅਸੀਂ ਸੰਵਿਧਾਨ ਅਨੁਸਾਰ ਰਾਜ ਚੱਲਣ ਦੇਵਾਂਗੇ, ਕਾਨੂੰਨ ਅਨੁਸਾਰ ਰਾਜ ਚੱਲਣ ਦੇਵਾਂਗੇ, ਇਹ ਕਿਉਂ ਨਹੀਂ ਮੰਗ ਕਰਦੀ ਹੈ ਜੀ?
ਹੂੰ ਹੂੰ। ਪਰ ਸਿਆਸੀ ਪਾਰਟੀਆਂ ਤੇ ਅੱਜਕੱਲ ਫੋਟੋ ਸੈਸ਼ਨ 'ਚ ਬਿਜ਼ੀ ਨੇ ਨਾ।
ਇਸ ਹਮਾਮ 'ਚ ਸਾਰੇ ਨੰਗੇ ਨੇ। ਇਹ ਅਸਲ 'ਚ ਗੱਲ ਇਹ ਹੈ ਨਾ ਜੀ, ਫਿਰ ਮੰਨੋ ਵੀ ਤੁਹਾਡੀਆਂ ਗਲਤੀਆਂ ਹੋਈਆਂ ਨੇ, ਗਾਹਾਂ ਨੂੰ ਨਹੀਂ ਹੋਣਗੇ।
ਹੂੰ ਹੂੰ
ਇਸੇ ਕਰਕੇ ਕਰਨਲ ਸਾਹਿਬ ਦਾ ਐਡਾ ਵੱਡਾ ਮਾਮਲਾ, ਕਿਹੜੀ ਸਿਆਸੀ ਪਾਰਟੀ ਬੋਲੀ ਹੈ ਜੀ?
ਹੂੰ ਹੂੰ
ਸਾਬਕਾ ਫੌਜੀ ਕਿਸਾਨ ਯੂਨੀਅਨਾਂ ਬੋਲੀਆਂ ਨੇ।
ਹੂੰ।
ਬਠਿੰਡੇ ਵਾਲਾ ਮਾਮਲਾ ਕਿਹੜੀ ਸਿਆਸੀ ਪਾਰਟੀ ਬੋਲੀ ਆ? ਕਿਸਾਨ ਯੂਨੀਅਨ ਤੇ ਹੋਰੇ ਬੋਲੇ ਨੇ। ਮਤਲਬ ਤੁਸੀਂ ਹਾਲ ਇੱਕ ਇਸ ਤਰ੍ਹਾਂ ਦਾ ਬਣਾਤਾ ਵੀ ਬੇਬਸ ਹੋ ਕੇ ਅਗਲਾ ਕਹਿੰਦਾ ਵੀ ਚੱਲ ਲੈ ਲਓ ਯਾਰ 40-50 ਲੱਖ ਜੇ ਮਿਲਦਾ ਜਾਂ ਨੌਕਰੀ ਮਿਲਦੀ ਹੈ। ਇਹ ਜਿਹੜਾ ਰਵਾਇਤ ਆ ਨਾ, ਇਹ ਵੀ ਕਿਸਾਨ ਯੂਨੀਅਨ ਨੇ ਪਾਈ ਆ। ਜਿਹੜਾ ਬੰਦਾ ਮਰ ਗਿਆ ਜੀ, ਕਰਜ਼ਾ ਮਾਫ ਕਰ ਦਿਓ, ਘਰ ਨੂੰ ਇੱਕ ਘਰ ਦੇ ਨੂੰ ਨੌਕਰੀ ਦੇ ਦਿਓ। ਇਨਸਾਫ ਕਿੱਥੇ ਆ?
ਪਰ ਇਹਦੇ ਨਾਲ ਓਵਰਆਲ ਤਾਂ ਇਸ਼ੂ ਸੋਲਵ ਹੀ ਨਹੀਂ ਹੋਇਆ।
ਪੁਲਿਸ ਖਾਤਰ 50 ਲੱਖ ਦੇਣੇ ਕੀ ਔਖੇ ਨੇ ਜੀ ਕਿਸੇ ਨੂੰ?
ਹੂੰ
ਨੌਕਰੀ ਦੇ ਦਿਓ ਕਿਸੇ ਨੂੰ ਕੱਚੀ, ਕਿਸੇ ਨੂੰ ਕਲਾਸ 4 ਰੱਖ ਲਓ। ਇਹਦਾ ਮਤਲਬ ਕੀ ਹੋ ਗਿਆ ਵੀ ਕਤਲਗਾਹ ਬਣਾ ਰਹੇ ਹੋ ਤੁਸੀਂ ਪੰਜਾਬ ਨੂੰ। ਇਹ ਇਸ ਕਰਕੇ ਪੰਜਾਬ ਦਾ ਵਰਤਾਂਤ ਸੀ ਜਿਹੜਾ, ਮੈਂ ਤੁਹਾਨੂੰ ਇੱਕ ਉਦਾਹਰਨ ਦੱਸਦਾ। ਸਾਡੇ ਮਿੱਤਰ ਨੇ ਕਿਤਾਬ ਲਿਖੀ, ਜਗਤਾਰ ਸੀ, ਸ਼ਾਇਦ ਆਸੀ ਕਲਾਂ ਦਾ ਪਿੰਡ ਸੀ, ਸੁਧਾਰ ਕਾਲ ਦੇ ਵਿੱਚ ਮੁਜ਼ਾਹਰਾ ਹੋਇਆ, ਉਹ ਗੋਲੀ ਨਾਲ ਮਾਰਤਾ।
ਹੂੰ
ਉਸ ਤੋਂ ਬਾਅਦ ਪੁਲਿਸ ਨੇ ਜ਼ੋਰ ਲਾਇਆ ਵੀ ਅਸੀਂ ਪੈਸੇ ਦਿੰਨੇ ਤੁਹਾਨੂੰ, ਕਹਿੰਦਾ ਮੈਂ ਪੁੱਤ ਦਾ ਮੁੱਲ ਨਹੀਂ ਲੈਣਾ। ਉਹ ਵੀ ਲੋਕ ਹੁੰਦੇ ਸੀ।
ਹੂੰ
ਉਹਨੇ ਕਿਤਾਬ ਦੇ ਵਿੱਚ ਵੇਰਵਾ ਦਿੱਤਾ ਵੀ ਮੈਂ ਘਰੇ ਗਿਆ, ਮੈਂ ਦੇਖਿਆ, ਮੈਂ ਆਹ ਹੋਇਆ।
ਹੂੰ।
ਯਾਰ ਸਾਡੀ ਮਾਨਸਿਕਤਾ ਹੀ ਬਦਲਤੀ।
ਮਤਲਬ ਹੁਣ ਤਾਂ ਇਹ ਹੋ ਗਿਆ ਨਾ, ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ ਨੱਚੀ ਜਾਂਦੀ ਹੈ। ਤੇ ਸਿੱਖ ਫਲਸਫਾ ਪੈਸੇ ਬਾਰੇ ਕੀ ਕਹਿੰਦਾ?
ਹੂੰ
ਪਾਪਾਂ ਬਾਝੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਏ, ਮਾਇਆ ਧਾਰੀ ਅੰਨਾ ਬੋਲਾ।
ਹੂੰ
ਅੱਜ ਜੋ ਮਾਇਆ ਦਾ ਵਿਖਾਵਾ ਕਰਦਾ, ਬੱਲੇ ਬੱਲੇ ਜੀ, ਨੋਟਾਂ ਦੀਆਂ ਗੁੱਟੀਆਂ ਕਰਤੀਆਂ ਜੀ, ਟਰੈਕਟਰ ਦੇਤਾ ਜੀ, ਕਰੋੜ ਦੇਤਾ ਜੀ, ਫਲਾਨਾ ਦੇਤਾ ਜੀ।
ਹੂੰ ਹੂੰ
ਠੀਕ ਹੈ, ਸਹਾਇਤਾ ਕਰਨੀ ਚਾਹੀਦੀ ਹੈ। ਪੰਜਾਬ ਨਹੀਂ ਪੰਜਾਬ ਦੀ ਬਾਂਹ ਫੜੀ ਹੈ।
ਹੂੰ
ਜਿਹੜੇ ਕਹਿੰਦੇ ਸਰਕਾਰਾਂ ਫੜਨਗੀਆਂ, ਉਹ ਤਾਂ ਕੇਂਦਰ ਸਰਕਾਰ ਨੇ ਵੀ ਝੱਗਾ ਚੱਕਤਾ, ਕਹਿੰਦੇ 240 ਕਰੋੜ ਹੋਰ ਜਮ੍ਹਾਂ ਕਰਾਤਾ, ਖਰਚ ਲਓ, 1600 ਕਰੋੜ ਦਾ ਇੱਕ ਤੁਹਾਨੂੰ ਦੇਤਾ।
ਹੂੰ ਹੂੰ
ਮਤਲਬ ਤੁਸੀਂ ਸਮਝਦੇ ਕਿਉਂ ਨਹੀਂ?
ਹੂੰ
ਅੱਕਾਂ 'ਚ ਡੰਡੇ ਕਿਉਂ ਮਾਰਦੇ ਆ? ਜੜ ਕਿਉਂ ਨਹੀਂ ਫੜਦੇ?
ਹੂੰ
ਜਦੋਂ ਜੜ ਫੜਾਂਗੇ ਫੇਰ ਸਹੀ ਪਾਸੇ ਗੱਲ ਤੁਰੂ, ਨਹੀਂ ਉਹ ਅੱਖਾਂ ਪੂੰਝ ਦਿੰਦੇ ਨੇ ਇੱਕ ਦੂਜੇ ਦੀਆਂ।
ਇਹ ਜਿੰਨਾ ਰੋਲ ਘਚੋਲਾ ਪਿਆ ਹੋਇਆ ਇਹਦੇ ਵਿੱਚ, ਜਿੱਥੋਂ ਆਪਣੀ ਗੱਲ ਸ਼ੁਰੂ ਹੋਈ ਸੀ ਸੂਬਾ ਸਿੰਘ ਨੂੰ ਲੈ ਕੇ, ਇਹੋ ਜਿਹੇ ਅਫਸਰਾਂ ਦਾ ਜਦੋਂ ਇਹ ਗੱਲਾਂ ਬਾਹਰ ਆਉਂਦੀਆਂ ਕਿ ਉਹਨਾਂ ਦੇ ਪਰਿਵਾਰ ਵੀ ਨਾ ਕਰ ਜਾਂਦੇ ਆ ਇਹਨਾਂ ਜ਼ਾਲਮ ਪੁਲਿਸ ਅਫਸਰਾਂ ਦੇ, ਤਾਂ ਇੱਥੋਂ ਇਸ ਤੋਂ ਮਾੜਾ ਹਾਲ ਕੀ ਹੋ ਸਕਦਾ ਅਫਸਰ ਲਈ, ਕਿਸੇ ਅਫਸਰ ਲਈ ਜਿਹੜਾ ਭਾਵੇਂ ਪਹਿਲਾਂ ਨੌਕਰੀ 'ਚ ਰਿਹਾ ਚਾਹੇ ਹੁਣ ਜੇਲ੍ਹ 'ਚ ਬੰਦ ਹੋਵੇ। ਔਰ ਸੂਬੇ ਬਾਰੇ ਹੋਰ ਕਿਹੜੇ-ਕਿਹੜੇ ਕਾਰਨਾਮੇ ਤੁਹਾਨੂੰ ਪਤਾ ਲੱਗੇ ਸਰਬਜੀਤ ਸਿੰਘ ਵੇਰਕਾ ਦੇ ਥਰੂ?
ਦੇਖੋ ਜੀ, ਜਿੰਨੇ ਮਰਜ਼ੀ ਨੌ ਗਿਣ ਦੋ, ਕੋਈ ਕਹਿੰਦਾ 7 ਕਾਰ ਸੇਵਕ ਮਾਰੇ ਸੀ।
ਹੂੰ
ਹੁਣ ਕਿਉਂਕਿ ਜਾਂਚ ਤਾਂ ਹੋਈ ਨਹੀਂ ਨਾ ਜੀ, ਜਿਹਨੂੰ ਜਿੰਨਾ ਪਤਾ ਉਹ ਦੱਸਦਾ।
ਹੂੰ
ਜੇ ਸੂਬਾ ਸਿੰਘ ਨੂੰ Suba Sirhind ਨਾਂ ਪੈ ਜਾਂਦਾ, ਉਹਦੀ ਤੁਲਨਾ ਪਹਿਲੀ ਕਿਹਦੇ ਨਾਲ ਕੀਤੀ ਜਾਂਦੀ ਹੈ, ਤੁਸੀਂ ਇਹ ਦੇਖ ਲਓ।
ਹੂੰ
ਸੋ ਇਸ ਕਰਕੇ ਪਰਿਵਾਰ ਆ, ਮੈਂ ਕਹਿੰਦਾ ਜੇ ਇਹ ਗੱਲ ਸਹੀ ਹੈ, ਚੰਗਾ ਕੀਤਾ ਪਰਿਵਾਰ ਨੇ, ਉਹਦੇ ਨਾਲੋਂ ਆਪਦੇ ਆਪ ਨੂੰ ਤੋੜ ਤਾਂ ਲਿਆ ਨਾ। ਲੋਕ ਕੱਲ ਨੂੰ ਇਹੀ ਕਹਿਣਗੇ ਵੀ ਯਾਰ ਇਹਨਾਂ ਨੇ ਉਹਦੇ ਨਾਲ ਨਹੀਂ ਹਾਂ ਨਹੀਂ ਭਰੀ, ਛੁੱਟੀ ਮਿਲ ਗਈ ਸੀ ਉਹਨੂੰ, ਉਹਨਾਂ ਨੇ ਲੈਣ ਤੋਂ ਨਾ ਕਰਤੀ ਵੀ ਇੱਥੇ ਆਪਦਾ ਇਲਾਜ ਕਰਾਵੇ। ਇਹ ਹੋਣਾ ਇਹਨਾਂ ਦੇ ਨਾਲ, ਜੇ ਇਹਨਾਂ ਨਾਲ ਨਹੀਂ ਇਹਨਾਂ ਦੀਆਂ ਔਲਾਦਾਂ ਵੀ ਸਜ਼ਾ ਭੁਗਤਣਗੀਆਂ। ਉਹ ਇਹ ਨਹੀਂ ਹੁੰਦਾ ਵੀ ਉਹਨਾਂ ਨੂੰ ਮਾਰਨਾ ਜਾਂ ਹੋਰ ਕਰਨਾ ਜਾਂ ਹੋਰ ਕਰਨਾ, ਮਤਲਬ ਤੁਹਾਡੇ ਤੇ ਟੈਗ ਐਡੇ ਵੱਡਾ ਲੱਗ ਜਾਂਦਾ।
ਮਾਨਸਿਕ ਪਰੇਸ਼ਾਨੀਆਂ ਬਹੁਤ ਹੋ ਜਾਂਦੀਆਂ।
ਬਿਲਕੁਲ ਜੀ, ਬਹੁਤ ਕਿੰਨੇ ਪਾਗਲ ਹੋਏ ਫਿਰਦੇ ਨੇ ਪੁਲਿਸ ਵਾਲੇ, ਕਿੰਨੇ ਵਿਦੇਸ਼ਾਂ 'ਚ ਬੈਠੇ ਨੇ ਆਪਣੀ ਆਇਡੈਂਟੀਟੀ ਲੁਕੋਈ। ਮਤਲਬ ਇਹ ਤਾਂ ਹੁਣ ਇਹ ਹੈ ਨਾ ਵੀ ਜਦੋਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਉਹਨਾਂ ਦੀ ਪਿੱਠ ਠੋਕਣ ਲੱਗ ਗਈ, ਸਜ਼ਾ ਤਾਂ ਫਿਰ ਲੋਕ ਤਾਂ ਇਹੀ ਕਹਿੰਦੇ ਨੇ ਵੀ ਇੱਥੋਂ ਤਾਂ ਬਚ ਗਏ, ਪਰ ਕਿਤੇ ਹੋਰ ਵੀ ਸਜ਼ਾ ਮਿਲਦੀ ਹੈ ਨਾ। ਉੱਪਰ ਵਾਲਾ ਕੀ ਆ? ਜੰਗਲ ਜੰਗਲ ਕਿਆ ਭਵੇ ਬਣ ਕੰਡਾ ਮੋੜੇ, ਬੱਸੇ ਰੱਬ ਹਰਿਆਲੀਏ ਜੰਗਲ ਕੇ ਢੂੰਡੇ। ਰੱਬ ਤਾਂ ਫਿਰ ਅੰਦਰ ਹੀ ਵਸਦਾ ਨਾ, ਕਿਸੇ ਮੌਕੇ ਫਿਰ ਉਹ ਚੋਂ ਆਵਾਜ਼ ਉੱਠਦੀ ਆ ਵੀ ਚੱਲ ਮਨਾ ਕਰ ਗੱਲ।
ਪਹਿਲਾਂ ਜਿਹੜੇ ਦੌਰ ਸੀ ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਜਿਸ ਕਰਕੇ ਬੜੇ ਪਰਦੇ ਪੈ ਜਾਂਦੇ ਸੀ, ਬਾਅਦ ਚ ਸਮਾਂ ਬੀਤਦਾ ਫਿਰ ਪਰਦੇ ਖੁੱਲ੍ਹਦੇ ਆ। ਪਰ ਅੱਜ ਕੱਲ੍ਹ ਸਾਰਾ ਕੁਝ ਹੁਣ ਨਾਲ ਦੇ ਨਾਲ ਨੰਗਾ ਹੋ ਜਾਂਦਾ। ਹੁਣ ਦੀ ਮੌਜੂਦਾ ਸਰਕਾਰ ਹੈ ਜਿਹੜੀ, ਸਟੇਟ ਦੀ ਗੱਲ ਕਰੀਏ, ਕੀ ਉਹ ਸੈਂਟਰ ਦੇ ਕਰਕੇ ਬਾਹਾਂ ਉਹਨਾਂ ਦੀਆਂ ਬੰਨੀਆਂ ਹੋਈਆਂ ਨੇ ਜਾਂ ਫਿਰ ਉਹ ਵੀ ਤਮਾਸ਼ਾ ਦੇਖਣ ਜੋਗੇ ਰਹਿ ਗਏ? ਪੁਲਿਸ ਅਫਸਰ ਭਾਵੇਂ ਕਿਸੇ ਗੈਂਗਸਟਰ ਦੀ ਇੰਟਰਵਿਊ ਕਰਵਾ ਦੇਵੇ ਜਾਂ ਅੰਦਰ ਕੋਈ ਕਾਂਡ ਕਰ ਦੇਵੇ, ਬਾਹਰ ਕਾਂਡ ਕਰ ਦੇਵੇ, ਪੁੱਛਣ ਦੱਸਣ ਵਾਲਾ ਹੀ ਕੋਈ ਨਹੀਂ, ਫਰਾਰ ਹੋ ਜਾਂਦੇ ਆ।
ਨਹੀਂ ਦੇਖੋ, ਇੱਕ ਤਾਂ ਗੱਲ ਇਹ ਹੈ ਵੀ ਸੈਂਟਰ ਤੇ ਸਟੇਟ ਦਾ ਰਿਲੇਸ਼ਨ ਕੀ ਆ। ਇੱਕ ਗੱਲ ਇਹ ਹੈ ਵੀ ਜਿਹੜੀ ਪਾਰਟੀ ਸੱਤਾ ਦੇ ਵਿੱਚ ਆਈ ਆ, ਇਹ ਸਾਰਾ ਕੁਝ ਉਸੇ ਪਾਰਟੀ 'ਚ ਹੋਇਆ ਨਾ ਜਿਹੜੇ ਕਹਿੰਦੇ ਨੇ ਖੇਤਰੀ ਪਾਰਟੀ ਤਾਂ ਜ਼ਰੂਰ ਚਾਹੀਦੀ ਹੈ ਜੀ।
ਹੂੰ
ਲੱਗ ਗਿਆ ਪਤਾ ਨਾ ਜੀ, ਖੇਤਰੀ ਪਾਰਟੀ ਤਾਂ ਜ਼ਰੂਰ ਚਾਹੀਦੀ ਹੈ। ਖੇਤਰੀ ਪਾਰਟੀ ਨੇ ਕੀਤਾ ਕੀ ਹੈ ਹੁਣ ਤੱਕ? ਸੜਕਾਂ ਬਣਾਤੀਆਂ, ਪੁਲ ਬਣਾਤੇ ਜੀ, ਆਹ ਬਣਾਤੇ, ਤੇ ਹੜ੍ਹਾਂ ਦਾ ਅੜਿੱਕਾ ਉਹੀ ਬਣ ਗਏ। ਖੇਤਰੀ ਪਾਰਟੀ ਕਦੋਂ ਪੰਜਾਬ ਦੇ ਹੱਕਾਂ ਲਈ ਲੜੀ ਆ? ਸਿਰਫ ਇਹ ਕਹਿਣਾ ਵੀ ਭਾਜਪਾ ਨਾਲ ਅਸੀਂ ਸਾਂਝ ਨਹੀਂ ਪਾਵਾਂਗੇ, ਸਾਂਝ ਉਹਦੇ ਨਾਲ ਪਾਵਾਂਗੇ ਜਿਹੜੀ ਮੁੱਦਿਆਂ ਦੀ ਸਿਆਸਤ ਕਰੂ। ਤੇ ਇਹਨਾਂ ਬੰਦੀ ਸਿੰਘਾਂ ਬਾਰੇ ਤੁਸੀਂ ਕੀ ਬੋਲਦੇ ਰਹੇ ਹੋ? ਜਦੋਂ ਕਰਜ਼ਾ ਮਾਫ ਕਰਾਉਣਾ ਸੀ, ਜਿਹਨੂੰ ਸਿੱਖ ਸੰਘਰਸ਼ ਕਹਿੰਦੇ ਸੀ, ਕਹਿੰਦੇ ਪੰਜਾਬ ਨੇ ਤਾਂ ਕੌਮੀ ਲੜਾਈ ਲੜੀ ਹੈ, ਮੁਲਕ ਦੀ ਲੜਾਈ ਲੜੀ ਹੈ, ਇਸ ਕਰਕੇ ਸਾਨੂੰ ਆਹ ਕਰੋ। ਤੁਸੀਂ ਸਮਝ ਬਦਲ ਲਈ ਸਾਰੀ। ਇਸੇ ਕਰਕੇ ਜਿਹੜੇ ਜੇਲ੍ਹਾਂ 'ਚ ਬੰਦ ਸੀ ਉਹ ਅੱਤਵਾਦੀ ਲੱਗਣ ਲੱਗ ਗਏ ਇਹਨਾਂ ਨੂੰ, ਤੇ ਜਿਹੜੇ ਪੁਲਿਸ ਵਾਲੇ ਸੀ ਉਹ ਦੇਸ਼ ਦੇ ਸ਼ਹੀਦ ਜਾਂ ਦੇਸ਼ ਦੇ ਯੋਧੇ ਲੱਗਣ ਲੱਗ ਗਏ। ਸਾਰੇ ਉਲਟ ਪੁਲਟ ਕਰਤਾ ਸਾਰੇ ਕਾਸੇ ਨੂੰ। ਸੋ ਇਸ ਕਰਕੇ ਜਿਹੜੀ ਗੱਲ ਦੇ ਆਪਾਂ ਵਾਰ-ਵਾਰ ਜ਼ੋਰ ਦਿੰਨੇ ਆ ਵੀ ਇਸ ਮਸਲੇ ਦਾ ਹਾਲੇ ਵੀ ਇਨਸਾਫ ਹੋਣ ਦੀ ਲੋੜ ਆ। ਸਿਆਸੀ ਪਾਰਟੀਆਂ ਨੂੰ ਇਸ ਪਾਸੇ ਸੋਚਣਾ ਚਾਹੀਦਾ। ਜਿਹੜੇ ਮੌਜੂਦਾ ਸਰਕਾਰ ਆ, ਇਹਦੇ ਕੋਲ ਜਾਣਕਾਰੀ ਤਾਂ ਹੈ, ਮਤਲਬ ਜਾਣਕਾਰੀ ਹਾਂ ਜੀ, ਜਿਵੇਂ ਪਹਾੜਾਂ 'ਚ ਪੈਸੇ ਕੱਢੂੰ, ਫਲਾਨਾ ਕੱਢੂੰ ਜੀ, ਐਂ ਕਰੂੰ, ਮੈਂ ਕਿਉਂ ਮੰਗਾ ਸੈਂਟਰ ਤੋਂ ਜੀ, ਚਲੋ ਉਹ ਸਾਰੀਆਂ ਗੱਲਾਂ ਨੇ। ਅਕਲ ਨਹੀਂ ਹੈ। ਮੁਰਗੀ ਤੇ ਬੱਕਰੀ ਦੇ ਪੈਸੇ ਦੇਣ ਦਾ ਪ੍ਰਬੰਧ ਆ ਰਾਸ਼ਟਰੀ ਆਫਤਾਂ 'ਚ, ਪਰ ਉਹ ਪੈਸੇ ਖਰਚਣ ਖਾਤਰ ਕੀ ਕਰੋਗੇ? ਹੋ ਗਿਆ ਨਾ ਸਾਰਾ ਢਿੱਡ ਨੰਗਾ, ਪੈਸੇ ਹੈ ਹੀ ਨਹੀਂ, ਕਿਤੇ ਹੋਰ ਵਰਤੇ ਪਏ ਨੇ। ਹੁਣ ਲੋਕਾਂ ਨੂੰ ਕਹਿੰਦਾ ਮੈਨੂੰ ਦਿਓ ਰੁਪਈਆ ਰੁਪਈਆ, ਮੈਂ ਸਵਾ ਵਰਤੂ, ਤੇਰੇ ਤੇ ਯਕੀਨ ਕਿਹੜਾ ਕਰੂ? ਤੈਨੂੰ ਦੁੱਕੀ ਨਹੀਂ ਦੇਣੀ ਕਿਸੇ ਨੇ, ਦੇਖ ਲਿਓ ਤੁਸੀਂ। ਅਗਲਾ ਕਹਿੰਦਾ ਇਹਨੂੰ ਰੁਪਈਆ ਸਵਾ ਹੀ ਦੇ ਦੂ, ਕਿੱਥੋਂ ਦੇ ਦੂ ਜੀ ਮੈਨੂੰ ਇਹ ਦੱਸੋ। ਸਾਰਾ ਜਿਹੜਾ ਕਰਪਟ ਪ੍ਰਬੰਧ ਆ, ਜਿਹਦੇ ਲਈ ਹੜ੍ਹ ਰੋਕੂ ਉਹ ਵੀ ਸੋਨੇ ਦੀ ਖਾਣ ਆ, ਹੜ੍ਹ ਆ ਗਿਆ ਮੁਆਵਜ਼ਾ ਵੀ ਸੋਨੇ ਦੀ ਖਾਣ ਆ। ਕਿੰਨੀਆਂ ਆ ਰਹੀਆਂ ਨੇ ਗੱਲਾਂ ਵੀ ਕਿਵੇਂ ਰਾਸ਼ਨ ਵੇਚਿਆ ਜਾ ਰਿਹਾ, NGO ਦਾ ਕਿੰਨਾ ਫਰਾਡ ਨੰਗਾ ਹੋ ਰਿਹਾ। ਸੋ ਇਸ ਕਰਕੇ ਨਾ ਸਾਡੀ ਮਾਨਸਿਕਤਾ ਬਦਲਤੀ ਅਸਲ 'ਚ। ਜਿਹੜਾ ਕਹਿੰਦੇ ਯਾਰ ਐਸਾ ਸਾਜੂ ਸਿੱਖ ਛੁਪੇ ਨਾ ਲੱਖਾਂ ਵਿੱਚ ਖੜਾ, ਕੁਝ ਗੱਲਾਂ ਪੱਕੀਆਂ ਸੀ ਵੀ ਯਾਰ ਸਿੱਖ ਐ ਨਹੀਂ ਕਰਦਾ, ਸਿੱਖ ਹੁੰਦੀਆਂ ਗਲਤੀਆਂ ਤਾਂ ਸਾਰੇ ਥਾਂ ਤੇ ਹੁੰਦੀਆਂ। ਮਤਲਬ ਸਾਡਾ ਕਰੈਕਟਰ ਬਦਲਤਾ, ਸਾਡਾ ਸੋਚਣ ਦਾ ਤਰੀਕਾ ਬਦਲਤਾ, ਸਾਡਾ ਸਮਾਜਿਕ ਵਿਹਾਰ ਹੀ ਬਦਲਤਾ, ਅਸੀਂ ਉਹਦੇ ਸ਼ਿਕਾਰ ਹੋ ਗਏ। ਤੁਸੀਂ ਹੋਰ ਕੀ, ਤੁਸੀਂ ਹੱਦ ਦੇਖੋ ਵੀ ਕੀ ਮੈਂ ਨਾ ਕੀ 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 ਕਹਾਂ। ਤੁਸੀਂ ਦੇਖਦੇ ਹੋ ਫੇਸਬੁੱਕ ਤੇ ਸਰੀਰ ਨੰਗਾ ਕਰਕੇ ਰੀਲਾਂ ਪਾਈ ਜਾਓ, ਲੱਖਾਂ ਲੋਕ ਦੇਖੀ ਜਾਂਦੇ ਨੇ। ਬਾਹਰਲਿਆਂ ਦੀਆਂ ਪਾਈ ਜਾਓ, ਬਾਹਰਲਿਆਂ ਨੂੰ ਸਰੀਰ ਦੇ ਨੰਗੇਜ ਦਾ ਕੋਈ ਇਸ਼ੂ ਨਹੀਂ ਹੈਗਾ, ਇੱਥੇ ਵਾਲੇ ਵੀ ਪਾਉਂਦੇ ਨੇ, ਉਹ ਵੀ ਗਲਤ ਆ। ਮਤਲਬ ਉਹ ਮਿਲੀਅਨ 'ਚ ਚੱਲਦੀਆਂ ਨੇ ਸਾਰੇ ਕਾਸੇ ਦੀਆਂ। ਅੱਛਾ, ਜੇ ਕੋਈ ਉੱਤੇ ਸਵਾਲ ਉਠਾਵੇ, ਮੈਂ ਸਵਾਲ ਉਠਾਇਆ, ਤੂੰ ਕਿਉਂ ਦੇਖਦਾ? ਲੈ, ਜੇ ਤੁਹਾਨੂੰ ਗੰਦ ਦਾ ਪਤਾ ਨਹੀਂ ਤਾਂ ਹੀ ਸਾਂਝਾ ਕਰੋਗੇ ਤੁਸੀਂ। ਜੇ ਕੋਈ ਸਵਾਲ ਉਠਾਉਂਦਾ, ਇਹ ਤਾਂ ਲੱਤਾਂ ਖਿੱਚਦਾ। ਮਤਲਬ ਸਾਡਾ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ, ਸਾਫ਼ ਦਿਸ ਰਿਹਾ ਵੀ ਸਾਡੇ ਪੱਲੇ ਅਕਲ ਨਾਂ ਦੀ ਕੋਈ ਚੀਜ਼ ਨਹੀਂ। ਜਿਹੜੇ ਵਿਦਵਾਨ ਕਹਿੰਦੇ ਸੀ ਪੰਜਾਬ ਬਹੁਤ ਕੰਗਾਲੀ ਦੀ ਮਾਰ ਹੇਠਾਂ, ਸਾਹਮਣੇ ਆ ਗਿਆ ਤੁਹਾਡੇ ਸਾਹਮਣੇ। ਸਿਆਸਤ ਨੰਗੀ ਹੋ ਗਈ ਬੁਰੀ ਤਰ੍ਹਾਂ। ਮਤਲਬ ਤੁਸੀਂ ਸਿਰਫ ਬੇਅਦਬੀ ਤੋਂ ਲੈ ਕੇ, ਝੂਠੇ ਮੁਕਾਬਲਿਆਂ ਤੋਂ ਲੈ ਕੇ, ਜਿਹੜਾ ਚੀਜ਼ ਮਰਜ਼ੀ ਦੇਖ ਲਓ, ਨਸ਼ਿਆਂ ਦੀ ਗੱਲ ਲੈ ਕੇ ਵੋਟ ਸਿਆਸਤ ਤੇ ਕੀਤੀ ਹੈ ਨਾ ਜੀ।
ਵੋਟਾਂ ਕਿਵੇਂ ਮਿਲਦੀਆਂ ਨੇ, ਆਹ ਗੱਲ ਆ, ਸੱਤਾ ਤੇ ਕਿਵੇਂ ਪਹੁੰਚਦੇ ਆ। ਇਨਸਾਫ ਖੰਭ ਲਾ ਕੇ ਉੱਡ ਗਿਆ ਜੀ। ਇਸ ਕਰਕੇ ਇਨਸਾਫ ਦੀ ਸਿਆਸਤ ਕਰਨ ਲਈ, ਕਰਾਉਣ ਲਈ ਲੋਕਾਂ ਨੂੰ ਸੁਚੇਤ ਤੇ ਲਾਮਬੰਦ ਹੋਣਾ ਪੈਣਾ।
ਜੀ, ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।